ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਹਰ ਵਾਰ ਦੀ ਤਰ੍ਹਾਂ ਕੋਸ਼ਿਸ਼ ਕੀਤੀ ਆ ਕਿ ਇੱਕ ਨਵੀਂ ਕਹਾਣੀ ਤੁਹਾਡੇ ਸਾਹਮਣੇ ਜਿਹੜੀ ਕੁਝ ਗੱਲਾਂ ਸਿਖਾ ਕੇ ਜਾਵੇ, ਕੁਝ ਕੁ ਗੱਲਾਂ ਜਿਹੜੀਆਂ ਕਿ ਸਾਡੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਸਾਡੇ ਕੰਮ ਆਉਂਦੀਆਂ ਨੇ। ਅਕਸਰ ਕਈ ਵਾਰ ਅਮੀਰ ਲੋਕ ਨੇ ਜਿਹੜੇ, ਜ਼ਿਆਦਾਤਰ ਅਮੀਰ ਲੋਕ ਗਰੀਬਾਂ ਨੂੰ ਨਫ਼ਰਤ ਭਰੀ ਨਿਗਾਹ ਨਾਲ ਵੇਖਦੇ ਆ। ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਜਿਹੜੇ ਗਰੀਬ ਹੁੰਦੇ ਆ ਉਹ ਭਰੋਸੇ ਦੇ ਲਾਇਕ ਨਹੀਂ ਹੁੰਦੇ। ਪਰ ਦੁਨੀਆ 'ਤੇ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਬਿਨਾਂ ਕਿਸੇ ਸਵਾਰਥ ਕਿਸੇ ਦੀ ਮਦਦ ਕਰਦੇ ਆ ਤੇ ਉਹ ਕੀਤੀ ਹੋਈ ਮਦਦ ਦੇ ਨਾਲ ਹੀ ਅਗਲੇ ਦੇ ਦਿਲ ਦੇ ਵਿੱਚ ਇੱਕ ਜਗ੍ਹਾ ਬਣਾ ਲੈਂਦੇ ਆ। ਤੇ ਉਹ ਲੋਕ ਜਿਹੜੇ ਕਿਸੇ ਪ੍ਰਤੀ ਇੱਕ ਪੱਕੀ ਧਾਰਨਾ ਬਣਾ ਕੇ ਬੈਠੇ ਹੁੰਦੇ ਆ ਵੀ ਗਰੀਬ ਤਾਂ ਜੀ ਇਮਾਨਦਾਰ ਨਹੀਂ ਹੁੰਦੇ, ਉਹਨਾਂ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਉਹ ਖੁਦ ਇਸ ਗੱਲ ਨੂੰ ਮੰਨਦੇ ਆ ਵੀ ਨਹੀਂ, ਇਸ ਦੁਨੀਆ 'ਤੇ ਹਰ ਇੱਕ ਇਨਸਾਨ ਦੀ ਆਪਣੀ ਵੈਲਿਊ ਆ। ਕਿਸੇ ਵੀ ਗੱਲ ਨੂੰ ਆਪਾਂ ਪੱਕੀ ਅਮੀਰਾਂ ਨਾਲ ਨਹੀਂ ਜੋੜ ਸਕਦੇ ਤੇ ਕਿਸੇ ਵੀ ਗੱਲ ਨੂੰ ਪੱਕੀ ਅਸੀਂ ਗਰੀਬਾਂ ਦੇ ਨਾਲ ਨਹੀਂ ਜੋੜ ਸਕਦੇ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਸੋਹਣੀ, ਭਾਵੁਕ ਕਰ ਦੇਣ ਵਾਲੀ ਤੇ ਇੱਕ ਇਨਸਾਨੀਅਤ ਦੀ ਮਿਸਾਲ ਪੇਸ਼ ਕਰਨ ਵਾਲੀ ਕਹਾਣੀ ਆ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਤੁਸੀਂ ਲਾਈਕ ਦਾ ਬਟਨ ਦਬਾ ਦਿਓ, ਕਿਉਂਕਿ ਕਹਾਣੀ ਤੁਹਾਨੂੰ ਪਸੰਦ ਆਉਣ ਵਾਲੀ ਆ। ਤੇ ਦੂਸਰੀ ਗੱਲ, ਤੁਸੀਂ ਭਾਰਤ ਦੇ, ਪੰਜਾਬ ਦੇ ਕਿਸ ਏਰੀਆ ਤੋਂ ਸਾਡੀ ਕਹਾਣੀ ਨੂੰ ਸੁਣ ਰਹੇ ਹੋ ਜਾਂ ਤੁਸੀਂ ਕਿਸੇ ਬਾਹਰਲੀ ਕੰਟਰੀ ਤੋਂ ਸਾਡੀ ਕਹਾਣੀ ਨੂੰ ਸੁਣ ਰਹੇ ਹੋ, ਆਪਣਾ ਨਾਮ ਅਤੇ ਜਿੱਥੇ ਤੁਸੀਂ ਰਹਿੰਦੇ ਹੋ ਉਸ ਜਗ੍ਹਾ ਦਾ ਨਾਮ ਜ਼ਰੂਰ ਮੈਂਸ਼ਨ ਕਰਿਓ, ਸਾਨੂੰ ਵੀ ਪਤਾ ਲੱਗੇ ਕਿ ਸਾਡੀਆਂ kahaniya ਨੂੰ ਕਿਹੜੀ ਕਿਹੜੀ ਜਗ੍ਹਾ ਤੋਂ ਪਿਆਰ ਮਿਲ ਰਿਹਾ। ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਪਿਛਲੇ ਦਿਨੀ ਵੀ ਮੈਂ ਇਹੀ ਗੱਲ ਕਹੀ ਸੀ ਤੇ ਮੈਨੂੰ ਕਾਫੀ ਜਗ੍ਹਾ ਤੋਂ ਕਮੈਂਟ ਆਏ ਸੀ ਕਿ ਅਸੀਂ ਇੱਥੋਂ ਇੱਥੋਂ ਤੁਹਾਡੀ ਕਹਾਣੀ ਸੁਣ ਰਹੇ ਹਾਂ, ਤੇ ਉਹ ਕਮੈਂਟ ਆਪਾਂ ਤੁਹਾਡੇ ਨਾਲ ਕਹਾਣੀ ਦੇ ਅੰਤ ਦੇ ਵਿੱਚ ਸਾਂਝੇ ਕਰਾਂਗੇ। ਆਪਣੀ ਅੱਜ ਦੀ ਕਹਾਣੀ ਮੁੰਬਈ ਵਰਗੇ ਇੱਕ ਵੱਡੇ ਮਹਾਨਗਰ, ਵੱਡੇ ਸ਼ਹਿਰ ਦੀ ਕਹਾਣੀ ਆ। ਇੱਕ ਅਮੀਰ ਬਾਪ ਦੀ ਅਮੀਰ ਲੜਕੀ, ਜਿਹੜੀ ਕਿ ਬਹੁਤ ਸੋਹਣੀ ਸੁਨੱਖੀ ਤੇ ਬਹੁਤ ਇੰਟੈਲੀਜੈਂਟ ਕੁੜੀ ਆ, ਜਿਹੜੀ ਕਿ ਇੱਕ ਅਮੀਰ ਕਾਰੋਬਾਰੀ ਬਿਜ਼ਨਸਮੈਨ ਦੀ ਬੇਟੀ ਆ, ਮੁਟਿਆਰ ਜਵਾਨ ਬੇਟੀ ਆਪਣੀ ਕਾਰ ਦੇ ਵਿੱਚ ਕਿਤੇ ਜਾ ਰਹੀ ਆ ਸੜਕ 'ਤੇ, ਤੇ ਮੀਂਹ ਦਾ ਮੌਸਮ ਆ, ਮੀਂਹ ਪੈ ਰਿਹਾ, ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਆ। ਅਚਾਨਕ ਜਾਂਦੇ ਜਾਂਦੇ ਉਹਦੀ ਕਾਰ ਆ ਜਿਹੜੀ ਉਹ ਸੜਕ 'ਤੇ ਰੁਕ ਜਾਂਦੀ ਆ। ਉਹ ਵਾਰ-ਵਾਰ ਚਾਬੀ ਦਿੰਦੀ ਆ, ਸੈਲਫ ਮਾਰਦੀ ਆ, ਪਰ ਉਹਦੀ ਕਾਰ ਆ ਜਿਹੜੀ ਉਹ ਨਹੀਂ ਚੱਲਦੀ। ਉਹ ਬੜੀ ਘਬਰਾ ਜਾਂਦੀ ਆ ਕਿਉਂਕਿ ਉਸ ਦਿਨ ਉਹਦਾ ਡਰਾਈਵਰ ਨਾਲ ਨਹੀਂ ਹੁੰਦਾ। ਲੋਕ ਆ ਜਿਹੜੇ ਉਹ ਆਸੇ-ਪਾਸੇ ਭੀੜ ਜਮ੍ਹਾਂ ਹੋ ਜਾਂਦੀ ਆ ਕਿਉਂਕਿ ਟ੍ਰੈਫਿਕ ਜਾਮ ਹੋ ਜਾਂਦਾ। ਲੋਕ ਹਾਰਨ ਮਾਰਦੇ ਆ ਪਿੱਛੇ ਗੱਡੀਆਂ ਦੇ, ਆਸੇ-ਪਾਸੇ ਵਾਲੇ ਉਹਨੂੰ ਘੂਰਦੇ ਆ ਇਸ ਨਜ਼ਰ ਨਾਲ ਵੀ ਤੂੰ ਖੜ੍ਹ ਗਈ ਤੇ ਸਾਡਾ ਵੀ ਕੰਮ ਖੜ੍ਹ ਗਿਆ। ਉਹਨੂੰ ਬੜਾ ਮਤਲਬ ਕਹਿੰਦੇ ਆ, ਹਾਰਨ ਮਾਰ ਮਾਰ ਕੇ ਇਸ਼ਾਰਾ ਕਰਦੇ ਆ ਵੀ ਤੂੰ ਜਲਦੀ ਚੱਲ।
ਕੁੜੀ ਹੈ ਜਿਹੜੀ ਉਹ ਪਹਿਲੀ ਵਾਰ ਇੰਨੀ ਡਰੀ ਤੇ ਘਬਰਾਈ ਹੋਈ ਸੀ। ਉਹ ਬਹੁਤ ਕੋਸ਼ਿਸ਼ ਕਰਦੀ ਹੈ ਗੱਡੀ ਨੂੰ ਸਟਾਰਟ ਕਰਨ ਦੀ, ਪਰ ਗੱਡੀ ਸਟਾਰਟ ਨਹੀਂ ਹੁੰਦੀ। ਆਸੇ-ਪਾਸੇ ਲੋਕਾਂ ਦੀ ਭੀੜ ਜਮ੍ਹਾਂ ਹੋ ਜਾਂਦੀ ਆ, ਪਰ ਕੋਈ ਵੀ ਬੰਦਾ ਉਸ ਕੁੜੀ ਦੀ ਮਦਦ ਕਰਨ ਲਈ ਅੱਗੇ ਨਹੀਂ ਆਉਂਦਾ। ਇੰਨੇ ਟਾਈਮ ਦੇ ਵਿੱਚ ਇੱਕ ਪੁਰਾਣਾ ਜਿਹਾ ਆਟੋ ਆ ਜਿਹੜਾ ਉਹ ਉੱਥੋਂ ਦੀ ਲੰਘ ਰਿਹਾ ਹੁੰਦਾ। ਉਹ ਵੇਖਦਾ ਕਿ ਇੱਕ ਤਰ੍ਹਾਂ ਨਾਲ ਜਾਮ ਲੱਗਿਆ ਹੋਇਆ। ਉਹ ਮੁੰਡਾ ਆਪਣੇ ਆਟੋ ਦੇ ਵਿੱਚੋਂ ਨਿਕਲਦਾ ਤੇ ਉਹ ਡਰਾਈਵਰ ਵਾਲੀ ਜਿਹੜੀ ਖਿੜਕੀ ਹੁੰਦੀ ਆ, ਉੱਥੇ ਜਾ ਕੇ ਨੌਕ ਕਰਦਾ। ਨਿਸ਼ਾ ਸ਼ੀਸ਼ਾ ਨੀਵਾਂ ਕਰਦੀ ਆ ਤੇ ਉਹ ਘਿਰਨਾ ਭਰੀ ਨਜ਼ਰ ਦੇ ਨਾਲ ਉਸ ਮੁੰਡੇ ਵੱਲ ਵੇਖਦੀ ਆ, ਜਿਹੜਾ ਕਿ ਆਟੋ ਦਾ ਡਰਾਈਵਰ ਹੁੰਦਾ। ਉਹਦਾ ਨਾਮ ਰਾਜੂ ਹੁੰਦਾ। ਉਹ ਰਾਜੂ ਵੱਲ ਵੇਖ ਕੇ ਕਹਿੰਦੀ, "ਹਾਂਜੀ, ਦੱਸੋ ਕੀ ਪ੍ਰੋਬਲਮ ਆ?" ਉਹ ਕਹਿੰਦਾ, "ਮੈਡਮ, ਤੁਹਾਡੀ ਗੱਡੀ ਆ ਜਿਹੜੀ, ਤੁਹਾਡੀ ਗੱਡੀ ਦਾ ਇੰਜਨ ਜਾਮ ਹੋ ਗਿਆ, ਇਹ ਇਸ ਤਰ੍ਹਾਂ ਸਟਾਰਟ ਨਹੀਂ ਹੋਊਗੀ, ਤੁਹਾਡੀ ਗੱਡੀ ਨੂੰ ਧੱਕਾ ਲਾਉਣਾ ਪਊਗਾ। ਮੈਂ ਤੁਹਾਡੀ ਗੱਡੀ ਨੂੰ ਧੱਕਾ ਲਾਉਣਾ ਤੇ ਤੁਸੀਂ ਸੈਲਫ ਆ ਜਿਹੜੀ ਉਹਨੂੰ ਸਟਾਰਟ ਕਰਿਓ, ਫਿਰ ਗੱਡੀ ਸਟਾਰਟ ਹੋ ਜਾਣੀ ਆ।" ਉਹਨੂੰ ਪਹਿਲਾਂ ਇਹ ਲੱਗਦਾ ਕੁੜੀ ਨੂੰ ਵੀ ਇਹ ਕੋਈ ਭਿਖਾਰੀ ਟਾਈਪ ਆ, ਵੀ ਪਤਾ ਨਹੀਂ ਕੌਣ ਹੋਊਗਾ ਵੀ ਜਿਹੜਾ ਮੇਰੀ ਮਦਦ ਕਰਨ ਦੇ ਬਦਲੇ ਪੈਸੇ ਮੰਗੂਗਾ। ਪਰ ਫਿਰ ਉਹ ਸੋਚਦੀ ਆ ਵੀ ਮੈਂ ਇੱਥੇ ਕਿੰਨਾ ਕੁ ਟਾਈਮ ਖੜੀ ਰਹੂੰ, ਵੀ ਲੋਕ ਰੌਲਾ ਪਾਉਣਗੇ। ਚਲੋ ਉਹਨੂੰ ਕਹਿੰਦੀ ਆ ਕਿ ਠੀਕ ਆ। ਤਾਂ ਰਾਜੂ ਆ ਜਿਹੜਾ ਉਹ ਨਿਸ਼ਾ ਦੀ ਗੱਡੀ ਨੂੰ ਧੱਕਾ ਲਾਉਣ ਲੱਗਦਾ। ਜਦੋਂ ਉਹ ਥੋੜੀ ਦੂਰ ਤੱਕ ਧੱਕਾ ਲਾਉਂਦਾ, ਈਵਨ ਕਿ ਧੱਕਾ ਲਾਉਂਦੇ ਹੋਏ ਉਹਦੀਆਂ ਚੱਪਲਾਂ ਜਿਹੜੀਆਂ ਕਿ ਘਸੀਆਂ ਹੋਈਆਂ ਸੀ, ਉਹ ਉਹਦੇ ਪੈਰਾਂ 'ਚੋਂ ਲਹਿ ਜਾਂਦੀਆਂ। ਸੜਕ ਦੇ ਉੱਪਰ ਜੋ ਪੱਥਰ ਦੀਆਂ ਨਿੱਕੀਆਂ ਨਿੱਕੀਆਂ ਰੋੜੀਆਂ ਹੁੰਦੀਆਂ, ਉਹਦੇ ਪੈਰਾਂ ਤੇ ਚੁੱਭ ਜਾਂਦੀਆਂ। ਉਹਦੇ ਪੈਰ ਤਿਲਕ ਵੀ ਰਹੇ ਹੁੰਦੇ ਆ, ਪਰ ਉਹ ਪੂਰਾ ਜ਼ੋਰ ਲਾ ਕੇ ਗੱਡੀ ਨੂੰ ਧੱਕਾ ਲਾਉਂਦਾ ਤੇ ਗੱਡੀ ਸਟਾਰਟ ਹੋ ਜਾਂਦੀ ਆ। ਗੱਡੀ ਦੇ ਸਟਾਰਟ ਹੁੰਦਿਆਂ ਹੀ ਉਹ ਕੁੜੀ ਆਪਣੇ ਪਰਸ ਦੇ ਵਿੱਚੋਂ 500 ਦਾ ਨੋਟ ਕੱਢਦੀ ਆ ਤੇ ਰਾਜੂ ਨੂੰ ਆਵਾਜ਼ ਮਾਰ ਕੇ ਕਹਿੰਦੀ ਆ ਕਿ ਆਹ ਲਓ, ਤੁਸੀਂ ਮੇਰੀ ਮਦਦ ਕੀਤੀ ਤੇ ਆਹ ਲਓ ਤੁਸੀਂ ਪੈਸੇ। ਉਹ ਕਹਿੰਦਾ, "ਮੈਡਮ, ਮੈਂ ਤੁਹਾਡੀ ਮਦਦ ਕੀਤੀ ਹੈ, ਇਨਸਾਨੀਅਤ ਦੇ ਨਾਤੇ ਕੀਤੀ ਆ। ਮੈਂ ਕਿਹੜਾ ਕੋਈ ਇੱਦਾਂ ਦਾ ਕੰਮ ਕਰਦਾ ਵੀ ਮੈਂ ਤੁਹਾਨੂੰ ਪੈਸੇ ਉਹਦੇ ਬਦਲੇ ਤੁਹਾਡੇ ਤੋਂ ਪੈਸੇ ਲਵਾਂ। ਪੈਸੇ ਉਸ ਕੰਮ ਬਦਲੇ ਲਏ ਜਾਂਦੇ ਆ ਜਿਹੜਾ ਸਾਡੀ ਕਮਾਈ ਦਾ ਸਾਧਨ ਹੋਵੇ। ਤੁਹਾਡੀ ਗੱਡੀ ਨੂੰ ਧੱਕਾ ਲਾਉਣਾ ਜਾਂ ਕਿਸੇ ਦੀ ਵੀ ਗੱਡੀ ਨੂੰ ਧੱਕਾ ਲਾਉਣਾ ਮੇਰੀ ਕਮਾਈ ਦਾ ਸਾਧਨ ਨਹੀਂ। ਮੈਂ ਆਟੋ ਚਲਾਉਣਾ, ਮੈਂ ਗਰੀਬ ਜ਼ਰੂਰ ਆ, ਪਰ ਮੈਂ ਇਨਸਾਨੀਅਤ ਵਿਖਾਈ ਆ, ਨਾ ਕਿ ਮੈਂ ਪੈਸੇ ਦੇ ਲਾਲਚ ਦੇ ਵਿੱਚ ਤੁਹਾਡੀ ਗੱਡੀ ਨੂੰ ਸਟਾਰਟ ਕੀਤਾ।" ਤਾਂ ਉਹ ਕੁੜੀ ਆ ਜਿਹੜੀ ਉਹ ਰਾਜੂ ਵੱਲ ਦੇਖਦੀ ਆ ਤੇ ਉਸ ਤੋਂ ਬਾਅਦ ਉਹ ਆਪਣੇ ਪੈਸੇ ਪਰਸ 'ਚ ਪਾਉਂਦੀ ਆ ਤੇ ਉੱਥੋਂ ਚਲੀ ਜਾਂਦੀ ਆ। ਤੇ ਰਸਤੇ ਦੇ ਵਿੱਚ ਉਹ ਸੋਚਦੀ ਜਾਂਦੀ ਆ ਕਿ ਮੇਰੇ ਡੈਡੀ ਤਾਂ ਕਹਿੰਦੇ ਹੁੰਦੇ ਆ ਕਿ ਗਰੀਬ ਆ ਜਿਹੜੇ ਉਹ ਪੈਸੇ ਦੇ ਭੁੱਖੇ ਹੁੰਦੇ ਆ, ਉਹ ਵਧੀਆ ਨਹੀਂ ਹੁੰਦੇ, ਉਹ ਕਿਸੇ ਦੀ ਮਦਦ ਕਰਦੇ ਨਹੀਂ ਹੈਗੇ, ਗਰੀਬਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਪਰ ਇਹ ਤਾਂ ਗਰੀਬ ਸੀ, ਇਹਨੇ ਤਾਂ ਮੇਰੇ ਤੋਂ ਪੈਸੇ ਨਹੀਂ ਲਏ। ਚਲੋ ਉਸ ਤੋਂ ਬਾਅਦ ਉਹ ਕੀ ਕਰਦੀ ਆ ਕਿ ਉਹ ਆਪਣੇ ਦਫ਼ਤਰ ਆ ਜਿਹੜੀ ਪਹੁੰਚ ਜਾਂਦੀ ਆ। ਸ਼ਾਮ ਨੂੰ ਉਹ ਘਰ ਜਾਂਦੀ ਆ। ਘਰ ਜਾਣ ਤੋਂ ਬਾਅਦ ਉਹ ਆਪਣੇ ਪਾਪਾ ਦੇ ਨਾਲ ਇਹੀ ਗੱਲ ਸਾਂਝੀ ਕਰਦੀ ਆ ਤੇ ਉਹਦੇ ਪਾਪਾ ਕਹਿੰਦੇ ਕਿ ਹਾਂ ਪੁੱਤ, ਹੋਣਗੇ ਕੁਝ ਲੋਕ ਦੁਨੀਆ ਤੇ ਇਹੋ ਜਿਹੇ, ਪਰ ਮੈਂ ਤਾਂ ਤੇਰੇ ਤੋਂ ਹੀ ਸੁਣੀ ਆ ਇਹ ਗੱਲ।
ਤੇ ਉਸ ਤੋਂ ਬਾਅਦ ਅਗਲੇ ਦਿਨ ਉਹਦੀ ਦਫ਼ਤਰ ਦੇ ਵਿੱਚ ਇੱਕ ਬਹੁਤ ਜ਼ਰੂਰੀ ਮੀਟਿੰਗ ਹੁੰਦੀ ਆ ਤੇ ਉਹਦਾ ਜਿਹੜਾ ਡਰਾਈਵਰ ਆ ਉਸ ਦਿਨ ਵੀ ਨਹੀਂ ਆਉਂਦਾ। ਉਹ ਸਵੇਰੇ ਆਪਣੀ ਗੱਡੀ ਦੇ ਵਿੱਚ ਬਹਿੰਦੀ ਆ ਤੇ ਉਹ ਗੱਡੀ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਗੱਡੀ ਸਟਾਰਟ ਨਹੀਂ ਹੁੰਦੀ। ਤੇ ਉਹ ਸੋਚਦੀ ਆ ਵੀ ਬਹੁਤ ਜ਼ਰੂਰੀ ਮੀਟਿੰਗ ਆ, ਮੈਂ ਤਾਂ ਲੇਟ ਹੋ ਰਹੀ ਆ। ਉਹਦੇ ਕੋਲ ਇੱਕ ਥੈਲਾ ਹੁੰਦਾ, ਉਸ ਥੈਲੇ ਦੇ ਵਿੱਚ ਮੀਟਿੰਗ ਦੇ ਰਿਲੇਟਡ ਬਹੁਤ ਸਾਰੇ ਕਾਗਜ਼ ਹੁੰਦੇ ਆ ਜਿਹੜੇ ਕਿ ਬਹੁਤ ਜ਼ਰੂਰੀ ਹੁੰਦੇ ਆ। ਤੇ ਉਹ ਸੋਚਦੀ ਆ ਵੀ ਜੇ ਮੈਂ ਗੱਡੀ ਸਟਾਰਟ ਕਰਨ 'ਤੇ ਬੈਠੀ ਤੇ ਮੈਨੂੰ ਤਾਂ ਟਾਈਮ ਲੱਗ ਜਾਣਾ। ਫਿਰ ਉਹਦੇ ਗੱਲ ਵੀ ਯਾਦ ਆਉਂਦੀ ਆ ਵੀ ਕੱਲ੍ਹ ਗੱਡੀ ਖਰਾਬ ਹੋ ਗਈ ਸੀ ਤੇ ਧੱਕਾ ਲਾ ਕੇ ਸਟਾਰਟ ਹੋਈ ਸੀ। ਫਿਰ ਉਹ ਉਸ ਬੈਗ ਨੂੰ ਮੋਢੇ 'ਚ ਪਾਉਂਦੀ ਆ ਤੇ ਕਾਹਲੀ ਕਾਹਲੀ ਨਾਲ ਘਰੋਂ ਨਿਕਲ ਜਾਂਦੀ ਆ। ਘਰੋਂ ਨਿਕਲ ਕੇ ਉਹ ਸੜਕ 'ਤੇ ਆਉਂਦੀ ਆ ਤੇ ਸੜਕ 'ਤੇ ਉਹ ਵੇਖਦੀ ਆ ਕਿ ਕੋਈ ਆਟੋ ਮੈਨੂੰ ਮਿਲ ਜੇ। ਜਿਹੜੇ ਵੀ ਆਟੋ ਨੂੰ ਉਹ ਹੱਥ ਕਰਦੀ ਆ ਤਾਂ ਆਟੋ ਨਹੀਂ ਰੁਕਦਾ, ਕਿਉਂਕਿ ਆਟੋ ਆਲਰੇਡੀ ਆਪਣੀਆਂ ਪੱਕੀਆਂ ਸਵਾਰੀਆਂ ਨੂੰ ਲੈ ਕੇ ਜਾ ਰਹੇ ਹੁੰਦੇ ਆ। ਉਹ ਵਾਰ-ਵਾਰ ਘੜੀ ਵੱਲ ਵੇਖਦੀ ਆ ਤਾਂ ਇੰਨੇ ਉਹਦੀ ਨਜ਼ਰ ਇੱਕ ਪੁਰਾਣੇ ਜਿਹੇ ਆਟੋ 'ਤੇ ਪੈਂਦੀ ਆ। ਉਹ ਆਟੋ ਵਾਲਾ ਉਹਦੇ ਨੇੜੇ ਆ ਰਿਹਾ ਹੁੰਦਾ ਤੇ ਉਹ ਆਟੋ ਵਾਲੇ ਨੂੰ ਹੱਥ ਕਰਦੀ ਆ। ਆਟੋ ਵਾਲਾ ਜਦੋਂ ਐਂ ਨੀਵੀਂ ਪਾ ਕੇ ਦੇਖਦਾ ਤੇ ਉਹ ਕਹਿੰਦਾ, ਮੈਡਮ ਬਹਿ ਜਾਓ ਪਿੱਛੇ। ਤੇ ਉਹ ਆਟੋ ਵਾਲਾ ਨਿਸ਼ਾ ਨੂੰ ਪਛਾਣ ਲੈਂਦਾ, ਪਰ ਨਿਸ਼ਾ ਨੂੰ ਉਹਦੀ ਪਛਾਣ ਨਹੀਂ ਆਉਂਦੀ। ਉਹ ਚੁੱਪਚਾਪ ਆਟੋ ਦੇ ਵਿੱਚ ਬਹਿ ਜਾਂਦੀ ਆ ਤੇ ਆਪਣਾ ਬੈਗ ਆ ਜਿਹੜਾ ਸੀਟ 'ਤੇ ਰੱਖ ਲੈਂਦੀ ਆ। ਉਹਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਹੁੰਦਾ ਕਿਤੇ ਮੈਂ ਲੇਟ ਨਾ ਹੋ ਜਾਵਾਂ। ਬਹੁਤ ਘਬਰਾਈ ਤੇ ਵਾਰ-ਵਾਰ ਘੜੀ ਵੇਖ ਰਹੀ ਹੁੰਦੀ ਆ ਤੇ ਉਹ ਆਟੋ ਵਾਲੇ ਨੂੰ ਕਹਿੰਦੀ ਆ ਕਿ ਜਲਦੀ ਫਲਾਨੀ ਜਗ੍ਹਾ ਲੈ ਚੱਲ। ਆਟੋ ਵਾਲਾ ਜਿਹੜਾ ਉਹ ਕੁਛ ਸੋਚ ਕੇ ਨਿਸ਼ਾ ਨੂੰ ਨਹੀਂ ਬੁਲਾਉਂਦਾ, ਉਹ ਚੁੱਪਚਾਪ ਆਟੋ ਚਲਾਉਂਦਾ, ਆਟੋ ਭਜਾ ਕੇ ਉਹ ਲਈ ਜਾਂਦਾ। ਉਸ ਤੋਂ ਬਾਅਦ ਜਿਹੜੀ ਨਿਸ਼ਾ ਗੀ ਉਹ ਆਪਣੇ ਦਫ਼ਤਰ ਦੇ ਅੱਗੇ ਉਤਰਦੀ ਆ ਤੇ ਕਾਹਲੀ ਕਾਹਲੀ ਨਾਲ ਉੱਥੋਂ ਚਲੀ ਜਾਂਦੀ ਆ, ਪਰ ਜਿਹੜਾ ਉਹਦਾ ਬੈਗ ਹੁੰਦਾ ਉਹ ਗੱਡੀ ਦੇ ਵਿੱਚ ਰਹਿ ਜਾਂਦਾ। ਜਦੋਂ ਰਾਜੂ ਜਾਣ ਲੱਗਦਾ ਤੇ ਉਹ ਪਿੱਛੇ ਉਹਦੀ ਵੈਸੇ ਨਿਗਾਹ ਪੈਂਦੀ ਆ, ਉਹ ਵੇਖਦਾ ਵੀ ਆਹ ਬੈਗ ਤਾਂ ਗੱਡੀ 'ਚ ਰਹਿ ਗਿਆ ਤੇ ਉਹਨੇ ਸੋਚਿਆ ਵੀ ਮੈਂ ਤਾਂ ਪਹਿਲੀ ਸਵਾਰੀ ਹੀ ਉਹੀ ਚੱਕੀ ਸੀਗੀ ਹੈ ਨਾ, ਵੀ ਉਹਦਾ ਹੀ ਬੈਗ ਹੋਊਗਾ ਇਹ। ਚਲੋ ਕੀ ਕਰਦਾ, ਉਹ ਆਟੋ ਨੂੰ ਸਾਈਡ 'ਤੇ ਲਾਉਂਦਾ, ਉਹ ਕੰਪਨੀ ਜਿਹੜੀ ਕੰਪਨੀ ਦੀ ਬਿਲਡਿੰਗ ਦੇ ਵਿੱਚ ਨਿਸ਼ਾ ਜਾਂਦੀ ਆ ਉੱਥੇ ਹੀ ਜਾਂਦਾ। ਜਾ ਕੇ ਉਹ ਆਟੋ ਸਾਈਡ 'ਤੇ ਲਾ ਕੇ ਬੈਗ ਨੂੰ ਚੱਕਦਾ, ਬੈਗ ਨੂੰ ਚੱਕ ਕੇ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰਦਾ, ਪਰ ਜਿਹੜਾ ਸਿਕਿਉਰਿਟੀ ਗਾਰਡ ਹੁੰਦਾ ਉਹਨੂੰ ਅੰਦਰ ਨਹੀਂ ਜਾਣ ਦਿੰਦਾ। ਉਹਨੂੰ ਕਹਿੰਦਾ ਕਿ ਤੂੰ ਆਪਦਾ ਕੋਈ ID proof ਦਿਖਾ ਜਾਂ ਤੂੰ ਕੋਈ ਇੱਦਾਂ ਦੀ ਹੈ ਨਾ ਲੈਟਰ ਦਿਖਾ, ਪਰਮਿਸ਼ਨ ਲੈਟਰ, ਜਿਹਦੇ ਨਾਲ ਤੈਨੂੰ ਅੰਦਰ ਜਾਣ ਦੀ ਇਜਾਜ਼ਤ ਹੋਵੇ। ਉਹ ਸੋਚਦਾ ਵੀ ਮੈਂ ਆਹ ਜਿਹੜਾ ਬੈਗ ਆ ਇਹ ਸਿਕਿਉਰਿਟੀ ਗਾਰਡ ਨੂੰ ਦੇ ਦਾਂ। ਫਿਰ ਉਹਦੇ ਦਿਮਾਗ 'ਚ ਇੱਕਦਮ ਆਉਂਦਾ ਵੀ ਨਹੀਂ, ਇਸ ਬੈਗ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਜ਼ਰੂਰੀ ਚੀਜ਼ ਹੋਣੀ ਆ, ਵੀ ਮੈਂ ਐਂ ਨਹੀਂ ਫੜਾ ਸਕਦਾ। ਉਹ ਸਿਕਿਉਰਿਟੀ ਗਾਰਡ ਦੀ ਮਿੰਨਤ ਕਰਦਾ, ਪਰ ਸਿਕਿਉਰਿਟੀ ਗਾਰਡ ਜਦੋਂ ਉਹਨੂੰ ਨਹੀਂ ਜਾਣ ਦਿੰਦਾ ਤਾਂ ਉਹ ਬੈਗ ਨੂੰ ਆਪਣੇ ਮੋਢੇ ਦੇ ਵਿੱਚ ਪਾ ਕੇ ਵਾਪਸ ਚੱਲ ਪੈਂਦਾ ਤੇ ਵਾਪਸ ਉਹ ਸਾਰਾ ਦਿਨ ਸਵਾਰੀਆਂ ਢੋਂਦਾ ਤੇ ਉਹ ਨਿਗਾਹ ਵੀ ਰੱਖਦਾ ਵੀ ਸ਼ਾਇਦ ਕਿਤੇ ਮੈਨੂੰ ਨਿਸ਼ਾ ਮਿਲ ਜੇ, ਪਰ ਨਿਸ਼ਾ ਉਹਨੂੰ ਕਿਤੇ ਨਹੀਂ ਮਿਲਦੀ। ਤੇ ਉਹ ਸ਼ਾਮ ਨੂੰ ਘਰੇ ਜਾਂਦਾ। ਘਰ ਜਾ ਕੇ ਉਹ ਆਪਣੀ ਮਾਂ ਨੂੰ ਦੱਸਦਾ ਕਿ ਮਾਂ, ਆਹ ਬੈਗ ਆ ਜਿਹੜਾ ਇਹ ਕੋਈ ਕੁੜੀ ਆਪਣੇ ਮੇਰੇ ਆਟੋ 'ਚ ਭੁੱਲ ਗਈ। ਤੇ ਉਹ ਬੈਗ ਨੂੰ ਦੇਖ ਕੇ ਉਹਦੀ ਭੈਣ ਰਾਧਾ ਜਿਹੜੀ ਉਹ ਕਹਿੰਦੀ, ਵੀਰੇ ਕਿੰਨਾ ਸੋਹਣਾ ਬੈਗ ਆ, ਇਹ ਤਾਂ ਮਹਿੰਗਾ ਲੱਗਦਾ, ਤੂੰ ਇਹਨੂੰ ਖੋਲ੍ਹ ਕੇ ਵੇਖਿਆ? ਹੋ ਸਕਦਾ ਇਹਦੇ 'ਚ ਪੈਸੇ ਹੋਣ। ਉਹ ਕਹਿੰਦਾ, ਨਹੀਂ ਨਹੀਂ ਕਮਲੀਏ, ਇਸ ਤਰ੍ਹਾਂ ਨਹੀਂ ਕਹਿੰਦੇ ਹੁੰਦੇ, ਕਿਸੇ ਦਾ ਬੈਗ ਨਹੀਂ ਫਰੋਲਦੇ ਹੁੰਦੇ। ਤਾਂ ਉਹਦੀ ਮਾਂ ਕਹਿੰਦੀ ਕਿ ਤੈਨੂੰ ਪਤਾ ਰਾਜੂ, ਤੇਰੀ ਭੈਣ ਦਾ ਵਿਆਹ ਸਿਰ 'ਤੇ ਆ ਗਿਆ ਤੇ ਆਪਣੇ ਤੋਂ ਹਜੇ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ, ਵੀ ਕਿਸੇ ਅਮੀਰ ਕੁੜੀ ਦਾ ਬੈਗ ਆ ਤੇ ਉਹਦੇ 'ਚ ਕੀ ਪਤਾ ਪੈਸੇ ਹੋਣ, ਤੂੰ ਵੇਖ ਲਾ, ਆਪਣੇ ਵਿਆਹ ਦਾ ਡੰਗ ਸਰਜੂ। ਉਹ ਕਹਿੰਦਾ, ਮਾਂ, ਮੈਂ ਗਰੀਬ ਜ਼ਰੂਰ ਆ, ਪਰ ਮੈਂ ਬੇਈਮਾਨ ਨਹੀਂ ਬਣਨਾ ਚਾਹੁੰਦਾ। ਮੈਂ ਆਪਣੀ ਭੈਣ ਦਾ ਵਿਆਹ ਕਰੂੰਗਾ, ਪੂਰੀ ਧੂਮ-ਧਾਮ ਨਾਲ ਕਰੂੰਗਾ, ਪਰ ਮੇਰੀ ਭੈਣ ਦਾ ਵਿਆਹ ਇੱਕ ਰੁਪਿਆ ਵੀ ਮੇਰੀ ਭੈਣ ਦੇ ਵਿਆਹ 'ਚ ਬੇਈਮਾਨੀ ਦਾ ਨਹੀਂ ਲੱਗੂਗਾ, ਮੈਂ ਨਹੀਂ ਇਹ ਚਾਹੁੰਦਾ। ਰਾਜੂ ਦੀ ਇਹ ਗੱਲ ਸੁਣ ਕੇ ਦੋਨੋਂ ਮਾਵਾਂ ਧੀਆਂ ਜਿਹੜੀਆਂ ਸ਼ਰਮਿੰਦਾ ਹੁੰਦੀਆਂ ਤੇ ਉਹਨੂੰ ਕਹਿੰਦੀਆਂ ਕਿ ਸੌਰੀ, ਸਾਨੂੰ ਇੱਦਾਂ ਨਹੀਂ ਸੋਚਣਾ ਚਾਹੀਦਾ ਸੀ। ਉਹ ਕਹਿੰਦਾ, ਮੈਂ ਅਗਲੇ ਦਿਨ ਫਿਰ ਜਾਊਂਗਾ, ਮੈਂ ਉਸੇ ਕੁੜੀ ਨੂੰ ਇਹ ਬੈਗ ਆ ਜਿਹੜਾ ਵਾਪਸ ਕਰੂੰ, ਮੈਨੂੰ ਪਤਾ ਉਹ ਕਿੱਥੇ ਕੰਮ ਕਰਦੀ ਆ। ਚਲੋ ਅਗਲੇ ਦਿਨ ਸਵੇਰੇ ਰਾਜੂ ਉਹ ਬੈਗ ਚੱਕਦਾ, ਰਿਕਸ਼ਾ ਚਲਾਉਂਦਾ ਤੇ ਉਸ ਕੰਪਨੀ ਦੀ ਬਿਲਡਿੰਗ ਵੱਲ ਫਿਰ ਜਾਂਦਾ ਤੇ ਜਾ ਕੇ ਉਹ ਸਿਕਿਉਰਿਟੀ ਗਾਰਡ ਨੂੰ ਕਹਿੰਦਾ ਕਿ ਮੈਂ ਅੰਦਰ ਜਾਣਾ। ਸਿਕਿਉਰਿਟੀ ਗਾਰਡ ਉਹਨੂੰ ਜਾਣ ਨਹੀਂ ਦੇ ਰਿਹਾ ਹੁੰਦਾ, ਪਰ ਉਹ ਕਹਿੰਦਾ ਕਿ ਆਹ ਬੈਗ ਆ ਜਿਹੜਾ ਇੱਥੋਂ ਦੇ ਇੱਕ ਮੈਡਮ ਮੇਰੇ ਆਟੋ 'ਚ ਭੁੱਲ ਗਏ, ਮੈਂ ਉਹਨਾਂ ਨੂੰ ਬੈਗ ਦੇਣ ਜਾਣਾ। ਸਿਕਿਉਰਿਟੀ ਗਾਰਡ ਕਹਿੰਦਾ, ਬੈਗ ਮੈਨੂੰ ਦੇ ਦਿਓ। ਉਹ ਕਹਿੰਦਾ ਵੀ ਨਹੀਂ, ਇਹ ਜਿਨ੍ਹਾਂ ਦੀ ਅਮਾਨਤ ਆ ਮੈਂ ਉਹਨਾਂ ਨੂੰ ਹੀ ਦੇਣਾ ਚਾਹੁੰਦਾ। ਸਿਕਿਉਰਿਟੀ ਗਾਰਡ ਉਹਨੂੰ ਕਹਿ ਦਿੰਦਾ ਕਿ ਨਹੀਂ, ਤੈਨੂੰ ਇਸ ਤਰ੍ਹਾਂ ਜਾਣ ਦੀ ਇਜਾਜ਼ਤ ਨਹੀਂ ਹੈਗੀ। ਚਲੋ ਉਹ ਉੱਥੇ ਹੀ ਬਹਿ ਕੇ ਬਾਹਰੋਂ ਕਿਸੇ ਦੇ ਆਉਣ ਦੀ ਅੰਦਰ ਅਤੇ ਅੰਦਰੋਂ ਕਿਸੇ ਦੇ ਬਾਹਰ ਆਉਣ ਦਾ ਇੰਤਜ਼ਾਰ ਕਰਦਾ ਤੇ ਉਹ ਬੈਠਾ ਰਹਿੰਦਾ। ਇੰਨੇ ਨੂੰ ਇੱਕ ਲੰਬਾ ਲੰਜਾ ਮੁੰਡਾ ਜਿਹੜਾ ਉਹ ਉੱਥੋਂ ਅੰਦਰ ਜਾ ਰਿਹਾ ਹੁੰਦਾ ਕੰਪਨੀ ਦੀ ਬਿਲਡਿੰਗ ਦੇ, ਤੇ ਚਲੋ ਇਹ ਜਿਹੜਾ ਰਾਜੂ ਆ ਉਹਦੇ ਵੱਲ ਵੱਧਦਾ ਤੇ ਉਹਨੂੰ ਕਹਿੰਦਾ, ਸਾਹਿਬ, ਇਸ ਬਿਲਡਿੰਗ ਦੇ ਵਿੱਚ ਕੰਮ ਕਰਦੀ ਇੱਕ ਮੈਡਮ ਦਾ ਬੈਗ ਕੱਲ੍ਹ ਮੇਰੇ ਆਟੋ ਦੇ ਵਿੱਚ ਰਹਿ ਗਿਆ ਤੇ ਮੈਂ ਉਹਨਾਂ ਨੂੰ ਬੈਗ ਵਾਪਸ ਕਰਨਾ ਚਾਹੁੰਦਾ, ਪਰ ਸਿਕਿਉਰਿਟੀ ਗਾਰਡ ਮੈਨੂੰ ਜਾਣ ਨਹੀਂ ਦੇ ਰਿਹਾ। ਤਾਂ ਜਿਹੜਾ ਉਹ ਮੁੰਡਾ ਹੁੰਦਾ ਉਹ ਉਸੇ ਕੰਪਨੀ ਦਾ ਕਲਰਕ ਹੁੰਦਾ ਤੇ ਉਹ ਪਛਾਣ ਲੈਂਦਾ ਵੀ ਇਹ ਤਾਂ ਨਿਸ਼ਾ ਮੈਡਮ ਦਾ ਬੈਗ ਆ। ਉਹ ਕਹਿੰਦਾ, ਠੀਕ ਆ, ਚੱਲ ਤੂੰ ਆ ਜਾ ਮੇਰੇ ਨਾਲ ਅੰਦਰ। ਉਸ ਤੋਂ ਬਾਅਦ ਉਹ ਸਿਕਿਉਰਿਟੀ ਗਾਰਡ ਨੂੰ ਕਹਿੰਦਾ ਕਿ ਇਹ ਮੇਰੇ ਨਾਲ ਜਾਊਗਾ, ਮੈਂ ਇਹਨੂੰ ਜਾਣਦਾ। ਫਿਰ ਸਿਕਿਉਰਿਟੀ ਗਾਰਡ ਨੇ ਕੀ ਰੋਕਣਾ ਸੀ। ਚਲੋ ਰਾਜੂ ਆ ਜਿਹੜਾ ਉਸ ਬੈਗ ਨੂੰ ਮੋਢੇ ਦੇ ਵਿੱਚ ਪਾ ਕੇ ਅੰਦਰ ਜਾਂਦਾ ਤੇ ਅੰਦਰ ਜਾ ਕੇ ਜਿਹੜਾ ਉਹ ਕਲਰਕ ਹੁੰਦਾ ਉਹ ਨਿਸ਼ਾ ਦੇ ਕੈਬਨ ਵੱਲ ਉਹਨੂੰ ਭੇਜ ਦਿੰਦਾ। ਤੇ ਜਦੋਂ ਰਾਜੂ ਜਾ ਕੇ ਦਰਵਾਜ਼ਾ ਨੌਕ ਕਰਦਾ ਤੇ ਨਿਸ਼ਾ ਜਿਹੜੀ ਉਹ ਦਰਵਾਜ਼ੇ ਸ਼ੀਸ਼ੇ ਵਿੱਚ ਦੀ ਵੇਖਦੀ ਆ, ਉਹ ਇਹਨੂੰ ਕਹਿੰਦੀ ਆ, ਆ ਜਾ। ਜਦੋਂ ਇਹ ਅੰਦਰ ਜਾਂਦਾ ਤੇ ਇਹ ਬੈਗ ਆ ਜਿਹੜਾ ਉਹਦੇ ਵੱਲ ਵਧਾਉਂਦਾ ਨਿਸ਼ਾ ਵੱਲ ਤੇ ਉਹਨੂੰ ਕਹਿੰਦਾ ਵੀ ਮੈਡਮ, ਤੁਸੀਂ ਇਹ ਬੈਗ ਕੱਲ੍ਹ ਆਟੋ ਦੇ ਵਿੱਚ ਭੁੱਲ ਆਏ ਸੀ। ਤੇ ਉਹ ਆਪਣੇ ਬੈਗ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਤੇ ਉਹ ਕਹਿੰਦੀ ਕਿ ਸ਼ੁਕਰ ਹੈ ਤੁਸੀਂ ਮੇਰੀ ਇੰਨੀ ਵੱਡੀ ਪ੍ਰੋਬਲਮ ਸੋਲਵ ਕਰਤੀ, ਮੈਂ ਤਾਂ ਕੱਲ੍ਹ ਦੀ ਇਸ ਬੈਗ ਨੂੰ ਲੱਭ ਰਹੀ ਹਾਂ, ਮੇਰੇ ਤਾਂ ਇਹ ਵੀ ਨਹੀਂ ਯਾਦ ਵੀ ਮੈਂ ਇਹਨੂੰ ਆਟੋ 'ਚ ਭੁੱਲ ਗਈ ਸੀ। ਇਹਦੇ ਵਿੱਚ ਬਹੁਤ ਜ਼ਰੂਰੀ ਕਾਗਜ਼ ਸੀ ਜਿਹੜੇ ਕਿ ਕੱਲ੍ਹ ਦੀ ਮੀਟਿੰਗ ਦੇ ਵਿੱਚ ਮੈਨੂੰ ਚਾਹੀਦੇ ਸੀ ਤੇ ਕੱਲ੍ਹ ਮੈਨੂੰ ਬੜੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। Thank you so ਮੱਚ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਉਹ ਕਹਿੰਦਾ ਕਿ ਧੰਨਵਾਦ ਵਾਲੀ ਕੋਈ ਗੱਲ ਨਹੀਂ ਮੈਡਮ, ਇਹ ਤੁਹਾਡੀ ਅਮਾਨਤ ਸੀ ਤੇ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸੀ। ਮੈਂ ਕੱਲ੍ਹ ਹੀ ਆ ਗਿਆ ਸੀ, ਪਰ ਕੱਲ੍ਹ ਮੈਨੂੰ ਗੇਟ ਕੀਪਰ ਨੇ ਅੰਦਰ ਨਹੀਂ ਲੰਘਣ ਦਿੱਤਾ। ਉਹ ਕਹਿੰਦੀ, ਚਲੋ ਕੋਈ ਨਾ। ਫਿਰ ਉਹਨੂੰ ਕਹਿੰਦੀ ਆ, ਬੈਠ ਕੇ ਚਾਹ ਪੀ ਕੇ ਜਾਈਂ। ਉਹ ਕਹਿੰਦਾ, ਨਹੀਂ, ਮੈਂ ਲੇਟ ਹੋ ਰਿਹਾ, ਮੈਂ ਕੰਮ ਜਾਣਾ। ਚਲੋ ਉਸ ਤੋਂ ਬਾਅਦ ਉਹ ਆ ਜਾਂਦਾ ਤੇ ਨਿਸ਼ਾ ਜਿਹੜੀ ਉਹ ਰਾਜੂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਆ। ਉਹ ਸ਼ਾਮ ਨੂੰ ਫਿਰ ਆਪਣੇ ਪਾਪਾ ਨਾਲ ਰਾਜੂ ਦੀ ਗੱਲ ਕਰਦੀ ਆ ਤੇ ਉਹਦੇ ਪਾਪਾ ਜਿਹੜੇ ਉਹ ਹੈਰਾਨ ਰਹਿ ਜਾਂਦੇ ਆ ਕਿ ਕੋਈ ਬੰਦਾ ਇਸ ਦੁਨੀਆ 'ਤੇ ਇੰਨਾ ਇਮਾਨਦਾਰ ਹੋ ਸਕਦਾ, ਕਿਉਂਕਿ ਉਸ ਬੈਗ ਦੇ ਵਿੱਚ ਪੈਸੇ ਵੀ ਹੁੰਦੇ ਆ, ਨਗਦੀ ਹੁੰਦੀ ਆ ਕਾਫੀ ਤੇ ਇੰਪੋਰਟੈਂਟ ਕਾਗਜ਼ ਪੱਤਰ ਵੀ ਹੁੰਦੇ ਆ। ਚਲੋ ਉਹ ਦੋਨੋਂ ਪਿਓ ਧੀ ਆ ਜਿਹੜੇ ਉਹ ਰਾਜੂ ਦੀ ਕਾਫੀ ਦੇਰ ਤੱਕ ਗੱਲ ਕਰਦੇ ਆ। ਸਭ ਦੀ ਜ਼ਿੰਦਗੀ ਉਸੇ ਤਰ੍ਹਾਂ ਚੱਲਦੀ ਰਹਿੰਦੀ ਆ। ਤਾਂ ਇੱਧਰੋਂ ਰਾਜੂ ਆ ਜਿਹੜਾ ਉਹ ਘਰ ਵਾਪਸ ਆਉਂਦਾ ਤੇ ਘਰ ਆ ਕੇ ਉਹਦੀ ਮਾਂ ਉਹਨੂੰ ਕਹਿੰਦੀ ਕਿ ਪੁੱਤਰ, ਟੈਂਟ ਵਾਲਿਆਂ ਦਾ ਫੋਨ ਆਇਆ ਸੀ, ਉਹ ਐਡਵਾਂਸ ਮੰਗਦੇ ਆ ਤੇ ਜਿਹੜੇ ਹੋਟਲ ਵਾਲੇ ਨੇ ਉਹ ਵੀ ਐਡਵਾਂਸ ਮੰਗਦੇ ਆ। ਉਹ ਕਹਿੰਦੇ ਆ ਕਿ ਵਿਆਹ ਦੇ ਦਿਨ ਨੇੜੇ ਆ ਗਏ, ਪਰ ਤੁਸੀਂ ਵੀ ਕੁਛ ਵੀ ਐਡਵਾਂਸ ਜਮ੍ਹਾਂ ਨਹੀਂ ਕਰਾਇਆ, ਵੀ ਇਸ ਤਰ੍ਹਾਂ ਅਸੀਂ ਬੁਕਿੰਗ ਆ ਜਿਹੜੀ ਉਹ ਨਹੀਂ ਕਰਾਂਗੇ। ਉਹ ਕਹਿੰਦਾ ਕਿ ਮਾਂ, ਹੁਣ ਮੈਂ ਕੀ ਕਰਾਂ, ਮੈਂ ਪੈਸੇ ਦਾ ਇੰਤਜ਼ਾਮ ਤਾਂ ਕਰ ਰਿਹਾ। ਉਹ ਕਹਿੰਦੀ ਕਿ ਤੂੰ ਰਿਸ਼ਤੇਦਾਰ ਤੋਂ ਕਿਸੇ ਤੋਂ ਮਦਦ ਮੰਗ ਲਾ। ਉਹ ਕਹਿੰਦਾ, ਮਾਂ, ਮੈਂ ਤੇਰੇ ਭਰਾ ਤੋਂ ਵੀ ਮਦਦ ਮੰਗ ਕੇ ਵੇਖ ਲਈ, ਪਿਓ ਦੇ ਭਰਾ ਤੋਂ ਵੀ ਮਦਦ ਮੰਗ ਕੇ ਵੇਖ ਲਈ, ਪਰ ਕੋਈ ਵੀ ਪੈਸੇ ਦੇਣ ਨੂੰ ਤਿਆਰ ਨਹੀਂ ਹੈਗਾ। ਪਰ ਤੂੰ ਫਿਕਰ ਨਾ ਕਰ, ਮੈਂ ਕਿਸੇ ਨਾ ਕਿਸੇ ਤਰ੍ਹਾਂ ਭੈਣ ਦੇ ਵਿਆਹ ਲਈ ਪੈਸਿਆਂ ਦਾ ਹੀਲਾ ਕਰ ਲੂੰਗਾ। ਹੁਣ ਮੈਂ ਕੰਮ 'ਤੇ ਜਾਂਦਾ। ਚਲੋ ਇੰਨੀ ਗੱਲ ਸੋਚ ਕੇ ਉਹ ਆਪਣਾ ਆਟੋ ਚੱਕਦਾ। ਉਹ ਬਹੁਤ ਚਿੰਤਾ ਦੇ ਵਿੱਚ ਹੁੰਦਾ ਤੇ ਜਾ ਕੇ ਉਹ ਆਟੋ ਆਪਣਾ ਲਾ ਦਿੰਦਾ, ਉਹਨੂੰ ਕੋਈ ਸਵਾਰੀ ਵੀ ਨਹੀਂ ਮਿਲਦੀ। ਉਸ ਤੋਂ ਬਾਅਦ ਨਾ ਉਹ ਬੜਾ ਪਰੇਸ਼ਾਨ ਹੁੰਦਾ, ਸਿਰ ਫੜ ਕੇ ਬੈਠਾ ਹੁੰਦਾ ਤੇ ਉਹਦੇ ਕੋਲ ਦੋ ਜਣੇ ਹੋਰ ਆਉਂਦੇ ਆ, ਉਹਨੂੰ ਪੁੱਛਦੇ ਆ ਕਿ ਰਾਜੂ, ਕੀ ਗੱਲ ਹੈਗੀ? ਤਾਂ ਉਹ ਉਹਨਾਂ ਨੂੰ ਗੱਲ ਦੱਸਣੀ ਸ਼ੁਰੂ ਕਰਦਾ। ਉਦੋਂ ਹੀ ਨਿਸ਼ਾ ਜਿਹੜੀ ਆਪਣੀ ਗੱਡੀ ਲੈ ਕੇ ਉੱਥੋਂ ਦੀ ਲੰਘ ਰਹੀ ਹੁੰਦੀ ਆ, ਉਹ ਰਾਜੂ ਨੂੰ ਖੜਾ ਵੇਖ ਕੇ ਗੱਡੀ 'ਚੋਂ ਉਤਰਦੀ ਆ ਤੇ ਉਹਨੂੰ ਇਹ ਆ ਵੀ ਮੈਂ ਰਾਜੂ ਦਾ ਧੰਨਵਾਦ ਕਰਾਂ ਵੀ ਰਾਜੂ, ਕਿਉਂਕਿ ਉਹਦੇ ਦਿਲ ਦੇ ਵਿੱਚ ਰਾਜੂ ਦੇ ਪ੍ਰਤੀ ਬਹੁਤ ਸਾਰਾ ਆਦਰ ਸਤਿਕਾਰ ਬਣ ਗਿਆ ਸੀ ਤੇ ਉਹਨੂੰ ਇਹ ਸੀ ਵੀ ਮੈਂ ਇਹਦੇ ਨਾਲ ਗੱਲ ਕਰਾਂ। ਪਰ ਜਦੋਂ ਉਹ ਉਹਨਾਂ ਦੇ ਨੇੜੇ ਜਾਂਦੀ ਆ ਤਾਂ ਰਾਜੂ ਆਪਣੇ ਉਹਨਾਂ ਦੋ ਦੋਸਤਾਂ ਨੂੰ ਦੱਸ ਰਿਹਾ ਹੁੰਦਾ ਕਿ ਮੈਂ ਕੀ ਦੱਸਾਂ, ਮੇਰੀ ਭੈਣ ਦਾ ਵਿਆਹ ਗਾ, ਥੋੜ੍ਹੇ ਦਿਨ ਰਹਿ ਗਏ ਆ, ਪਰ ਕੈਟਰਿੰਗ ਵਾਲੇ ਤੇ ਟੈਂਟ ਵਾਲੇ ਆ ਜਿਹੜੇ ਉਹ ਐਡਵਾਂਸ ਮੰਗ ਰਹੇ ਆ, ਉਹਨਾਂ ਨੇ ਬੁਕਿੰਗ ਆ ਜਿਹੜੀ ਕੈਂਸਲ ਕਰ ਦਿੱਤੀ ਆ, ਕਿਉਂਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਕੋਈ ਵੀ ਰਿਸ਼ਤੇਦਾਰ ਮਦਦ ਕਰਨ ਲਈ ਤਿਆਰ ਨਹੀਂ। ਮੈਨੂੰ ਬਹੁਤ ਫਿਕਰ ਆ ਕਿ ਮੈਂ ਆਪਣੀ ਭੈਣ ਦਾ ਵਿਆਹ ਕਰ ਵੀ ਸਕੂੰਗਾ ਕਿ ਨਹੀਂ। ਤਾਂ ਨਿਸ਼ਾ ਜਿਹੜੀ ਉਹ ਇਹ ਗੱਲ ਸੁਣ ਲੈਂਦੀ ਆ, ਉਹ ਉਹਨੇ ਪੈਰੀਂ ਉੱਥੋਂ ਵਾਪਸ ਆਪਣੀ ਗੱਡੀ ਦੇ ਵਿੱਚ ਆਉਂਦੀ ਆ ਤੇ ਗੱਡੀ ਦੇ ਵਿੱਚ ਬੈਠ ਕੇ ਉਹ ਆਪਣੇ ਮੈਨੇਜਰ ਨੂੰ ਫੋਨ ਕਰਦੀ ਆ ਤੇ ਆਪਣੇ ਮੈਨੇਜਰ ਨੂੰ ਕਹਿੰਦੀ ਆ ਕਿ ਇੱਕ ਮੁੰਡਾ ਰਾਜੂ ਆਟੋ ਡਰਾਈਵਰ, ਉਹਦੇ ਘਰ ਦਾ ਪਤਾ ਕਰ। ਉਹ ਕਹਿੰਦਾ ਵੀ ਮੈਡਮ, ਹੁਣ ਐਡੇ ਸ਼ਹਿਰ ਦੇ ਵਿੱਚ ਆਟੋ ਡਰਾਈਵਰ ਰਾਜੂ ਦਾ ਮੈਂ ਕਿਵੇਂ ਪਤਾ ਕਰੂੰ? ਉਹ ਕਹਿੰਦੀ ਤੇਰੀ ਇਹ ਡਿਊਟੀ ਆ, ਤੂੰ ਉਹਦੇ ਘਰ ਦਾ ਪਤਾ ਕਰ। ਤੇ ਉਸ ਤੋਂ ਬਾਅਦ ਚਲੋ ਮੈਨੇਜਰ ਆ ਜਿਹੜਾ ਉਹ ਜਿੱਥੇ ਆਟੋ ਸਟੈਂਡ ਹੁੰਦਾ, ਆਟੋ ਵਾਲਿਆਂ ਦੀ ਯੂਨੀਅਨ ਬਣੀ ਹੁੰਦੀ ਆ, ਉੱਥੇ ਜਾਂਦਾ। ਉੱਥੇ ਜਾ ਕੇ ਉਹ ਰਾਜੂ ਬਾਰੇ ਪਤਾ ਕਰਦਾ। ਹੁਣ ਜਿੰਨੇ ਵੀ ਉੱਥੇ ਆਟੋ ਚਲਾਉਂਦੇ ਸੀ ਡਰਾਈਵਰ, ਸਾਰਿਆਂ ਦੇ ਘਰ ਦੇ ਐਡਰੈਸ ਉੱਥੇ ਲਿਖੇ ਹੁੰਦੇ ਆ ਤੇ ਚਲੋ ਉਹਨੂੰ ਰਾਜੂ ਦੇ ਘਰ ਦਾ ਪਤਾ ਲੱਗ ਜਾਂਦਾ। ਉਸ ਤੋਂ ਬਾਅਦ ਉਹ ਜਿਹੜੀ ਨਿਸ਼ਾ ਮੈਡਮ ਆ, ਉਹ ਪੈਸੇ ਦੇ ਕੇ ਉਸ ਮੈਨੇਜਰ ਨੂੰ ਰਾਜੂ ਦੇ ਘਰ ਭੇਜਦੀ ਆ ਤੇ ਉਹ ਕਹਿੰਦੀ ਆ ਵੀ ਲਿਫਾਫੇ ਦੇ ਵਿੱਚ ਪੈਸੇ ਪਾ ਕੇ ਉਹਨਾਂ ਦੇ ਘਰੇ ਸੁੱਟ ਆਈਂ ਤੂੰ, ਵੀ ਤੂੰ ਚੁੱਪ ਕਰਕੇ ਆ ਜੀਂ, ਤੂੰ ਇਹ ਨਹੀਂ ਦੱਸਣਾ ਵੀ ਮਦਦ ਕਿਹਨੇ ਕੀਤੀ ਆ। ਚਲੋ ਉਹ ਕੀ ਕਰਦਾ, ਉਹ ਪੈਸੇ ਲਿਫਾਫੇ ਦੇ ਵਿੱਚ ਪਾ ਕੇ ਜਾਂਦਾ ਤੇ ਉਹਨਾਂ ਦੇ ਘਰੇ ਸੁੱਟ ਦਿੰਦਾ। ਜਦੋਂ ਰਾਧਾ ਨੂੰ ਆਪਣੇ ਘਰ ਦੇ ਵਿਹੜੇ ਦੇ ਵਿੱਚ ਕੁਝ ਡਿੱਗਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਉਹ ਬਾਹਰ ਆਉਂਦੀ ਹੈ, ਉਹ ਵੇਖਦੀ ਹੈ ਵੀ ਨਵਾਂ ਜਿਹਾ ਲਿਫਾਫਾ ਕਾਹਦਾ। ਉਹ ਲਿਫਾਫਾ ਖੋਲ੍ਹ ਕੇ ਵੇਖਦੀ ਹੈ ਤੇ ਲਿਫਾਫੇ ਦੇ ਵਿੱਚ ਪੈਸੇ ਹੁੰਦੇ ਆ। ਉਹ ਆਪਣੀ ਮਾਂ ਨੂੰ ਆਵਾਜ਼ ਮਾਰਦੀ ਹੈ ਤੇ ਮਾਂ ਨੂੰ ਕਹਿੰਦੀ ਹੈ, ਮਾਂ, ਆਪਣੇ ਘਰ ਕੋਈ ਪੈਸੇ ਸੁੱਟ ਕੇ ਗਿਆ।
ਉਹ ਕਹਿੰਦੀ, ਪੁੱਤ, ਐਂ ਕੌਣ ਕਿਸੇ ਦੇ ਘਰੇ ਪੈਸੇ ਸੁੱਟਦਾ? ਤੇ ਉਹ ਕਹਿੰਦੀ ਵੀ ਪਤਾ ਨਹੀਂ ਮਾਂ, ਆਹ ਦੇਖ ਲਾ। ਚਲੋ ਮਾਵਾਂ ਧੀਆਂ ਆਪਣੇ ਹੈ ਨਾ ਰਾਜੂ ਦੇ ਆਉਣ ਦਾ ਵੇਟ ਕਰਦੀਆਂ। ਸ਼ਾਮ ਨੂੰ ਰਾਜੂ ਆਉਂਦਾ ਤੇ ਉਹਨੂੰ ਦੱਸਦੀਆਂ ਵੀ ਕੋਈ ਲਿਫਾਫੇ ਦੇ ਵਿੱਚ ਪੈਸੇ ਪਾ ਕੇ ਸੁੱਟ ਗਿਆ। ਉਹ ਕਹਿੰਦਾ ਵੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਇੱਦਾਂ ਦਾ ਕਿਹੜਾ ਆ ਗਿਆ ਜਿਹੜਾ ਬਿਨਾਂ ਦੱਸੇ ਕੋਈ ਪੈਸੇ ਸੁੱਟ ਗਿਆ, ਵੀ ਪੈਸੇ ਤਾਂ ਲੋਕ ਮੰਗੇ ਤੋਂ ਨਹੀਂ ਦਿੰਦੇ। ਚਲੋ ਫਿਰ ਉਹ ਸੋਚਦੇ ਆ ਕਿ ਹੋ ਸਕਦਾ ਕਿਸੇ ਦੇ ਪੈਸੇ ਡਿੱਗੇ ਹੋਣ। ਉਹਦੀ ਮਾਂ ਕਹਿੰਦੀ, ਪੁੱਤ, ਡਿੱਗਣ ਨੂੰ ਕਿਹੜਾ ਆਪਣਾ ਘਰ ਰਸਤਾ ਗਾ ਵੀ ਰਸਤੇ 'ਚ ਤਾਂ ਡਿੱਗ ਸਕਦੇ ਆ, ਵੀ ਇਹ ਤਾਂ ਸੁੱਟੇ ਲੱਗਦੇ ਆ। ਉਹ ਕਹਿੰਦਾ, ਕੋਈ ਨਹੀਂ ਮਾਂ, ਜਿਹਦੀ ਅਮਾਨਤ ਹੋਈ ਆਪਾਂ ਵਾਪਸ ਮੋੜ ਦਿਆਂਗੇ, ਵੀ ਇਹਨੂੰ ਆਪਾਂ ਵਰਤਣਾ ਨਹੀਂ ਹੈਗਾ। 2-3 ਦਿਨ ਉਹ ਵੇਟ ਕਰਦੇ ਆ, ਪਰ ਜਦੋਂ ਕੋਈ ਪੈਸੇ ਲੈਣ ਵਾਲਾ ਨਹੀਂ ਆਉਂਦਾ ਤਾਂ ਉਹਦੀ ਮਾਂ ਕਹਿੰਦੀ, ਪੁੱਤ, ਮੰਨ ਚਾਹੇ ਨਾ ਮੰਨ, ਇਹ ਪਰਮਾਤਮਾ ਨੇ ਹੀ ਇੱਕ ਹੀਲਾ ਵਸੀਲਾ ਬਣਾਇਆ ਆਪਣੀ ਮਦਦ ਦਾ। ਤੂੰ ਇਹ ਪੈਸੇ ਚੁੱਪ ਕਰਕੇ ਕੈਟਰਿੰਗ ਵਾਲਿਆਂ ਨੂੰ ਤੇ ਹਲਵਾਈ ਨੂੰ ਉਹਨਾਂ ਨੂੰ ਦੇ ਆ। ਜੇ ਕੋਈ ਆਪਣੇ ਪੈਸੇ ਮੰਗਣ ਆਊਗਾ ਤਾਂ ਆਪਾਂ ਕਹਿ ਦਿਆਂਗੇ ਵੀ ਅਸੀਂ ਕਿਹੜਾ ਕਿਸੇ ਤੋਂ ਭਈ ਚੋਰੀ ਕੀਤੇ ਆ ਜਾਂ ਖੋਹੇ ਆ, ਵੀ ਆਪਾਂ ਜਿਹੜੇ ਪੈਸੇ ਬਚੇ ਮੋੜ ਦਾਂਗੇ। ਚਲੋ ਉਹ ਪੈਸੇ ਆ ਜਿਹੜੇ ਲੈ ਜਾਂਦਾ। ਉਹਦੀ ਜ਼ਮੀਰ ਤਾਂ ਨਹੀਂ ਮੰਨ ਰਹੀ ਹੁੰਦੀ, ਪਰ ਉਹ ਪੈਸੇ ਲੈ ਕੇ ਹਲਵਾਈ ਕੋਲ ਜਾਂਦਾ ਤੇ ਟੈਂਟ ਵਾਲਿਆਂ ਕੋਲ ਜਾਂਦਾ, ਸਾਰੇ ਹੀ ਉਹਨਾਂ ਨੂੰ ਐਡਵਾਂਸ ਦੇ ਆਉਂਦਾ। ਤੇ ਉਸ ਤੋਂ ਬਾਅਦ ਮਿੱਥੇ ਸਮੇਂ 'ਤੇ ਉਹਦੀ ਭੈਣ ਦਾ ਵਿਆਹ ਹੋਣਾ ਹੁੰਦਾ। ਉਹ ਉਡੀਕਦੇ ਆ ਵੀ ਕੋਈ ਪੈਸੇ ਵਾਲਾ ਵਾਪਸ ਆਇਆ ਹੀ ਨਹੀਂ। ਪਰ ਉਹਦੀ ਮਾਂ ਕਹਿੰਦੀ ਵੀ ਪੁੱਤ, ਤੂੰ ਮੰਨ ਚਾਹੇ ਨਾ ਮੰਨ, ਪਰਮਾਤਮਾ ਨੇ ਆਪ ਵਿਧੀ ਬਣਾਈ ਆ, ਤਾਂ ਹੀ ਕਰਕੇ ਆਪਣੇ ਘਰੇ ਪੈਸੇ ਆਏ ਆ। ਚਲੋ ਰਾਜੂ ਆ ਜਿਹੜਾ ਵਿਆਹ ਦੀਆਂ ਤਿਆਰੀਆਂ ਕਰਦਾ, ਵਿਆਹ ਦਾ ਦਿਨ ਆ ਜਾਂਦਾ, ਸਾਰੀਆਂ ਵਿਆਹ ਦੀਆਂ ਰਸਮਾਂ ਹੋ ਜਾਂਦੀਆਂ ਤੇ ਨਿਸ਼ਾ ਜਿਹੜੀ ਉਸ ਵਿਆਹ ਦੇ ਵਿੱਚ ਪਹੁੰਚਦੀ ਆ। ਵਿਆਹ ਦੇ ਵਿੱਚ ਪਹੁੰਚ ਕੇ ਉਹ ਵੇਖਦੀ ਆ ਰਾਜੂ ਆਪਦੀ ਭੈਣ ਦੇ ਵਿਆਹ ਦੇ ਵਿੱਚ ਕਿਵੇਂ ਭੱਜਿਆ ਫਿਰਦਾ ਹੁੰਦਾ। ਤੇ ਜਦੋਂ ਰਾਧਾ ਦੇ ਫੇਰੇ ਹੁੰਦੇ ਆ, ਫੇਰੇ ਹੋਣ ਤੋਂ ਬਾਅਦ ਨਿਸ਼ਾ ਜਿਹੜੀ ਉਹ ਰਾਧਾ ਕੋਲ ਆਉਂਦੀ ਆ, ਕਿਉਂਕਿ ਰਾਜੂ ਵੀ ਉਹਦੇ ਕੋਲ ਖੜਾ ਸੀ, ਉਹਦੀ ਮਾਂ ਵੀ ਉਹਦੇ ਕੋਲ ਖੜੀ ਸੀ। ਉਹ ਆ ਕੇ ਰਾਜੂ ਨੂੰ ਬੁਲਾਉਂਦੀ ਆ ਤੇ ਰਾਜੂ ਕਹਿੰਦਾ, ਮੈਡਮ, ਤੁਸੀਂ ਇੱਥੇ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਮੇਰੀ ਭੈਣ ਦਾ ਵਿਆਹ? ਉਹ ਕਹਿੰਦੀ ਕਿ ਲੱਭਣ ਵਾਲਿਆਂ ਨੇ ਤਾਂ ਲੱਭ ਹੀ ਲੈਣਾ ਹੁੰਦਾ, ਜਦੋਂ ਤੂੰ ਮੇਰੀ ਕੰਪਨੀ ਲੱਭ ਸਕਦਾ ਮੇਰੇ ਬੈਗ ਮੋੜਨ ਵਾਸਤੇ, ਤੇ ਮੈਂ ਤੁਹਾਡੀ ਭੈਣ ਦੇ ਵਿਆਹ 'ਤੇ ਆਉਣ ਵਾਸਤੇ ਪੈਲੇਸ ਨਹੀਂ ਲੱਭ ਸਕਦੀ? ਚਲੋ ਇਸ ਤਰ੍ਹਾਂ ਮਜ਼ਾਕ ਜਿਹਾ ਕਰਦੀ ਹੈ ਤੇ ਉਸ ਤੋਂ ਬਾਅਦ ਉਹ ਸ਼ਗਨ ਦਾ ਲਿਫਾਫਾ ਜਿਹੜਾ ਉਹ ਰਾਜੂ ਦੀ ਮਾਂ ਨੂੰ ਫੜਾਉਂਦੀ ਹੈ ਤੇ ਆਂਟੀ, ਰਾਜੂ ਨੇ ਜਿਹੜੀ ਮੇਰੀ ਮਦਦ ਕੀਤੀ ਆ ਉਹਦੇ ਬਦਲੇ ਤਾਂ ਇਹ ਬਹੁਤ ਘੱਟ ਆ, ਪਰ ਤੁਸੀਂ ਇਹਨੂੰ ਕੋਈ ਮਦਦ ਨਾ ਸਮਝਿਓ, ਇਹ ਤਾਂ ਮੈਂ ਇੱਕ ਸ਼ਗਨ ਦੇ ਕੇ ਚੱਲੀ ਆ। ਉਹਦੀ ਮਾਂ ਬੜਾ ਮਨਾ ਕਰਦੀ ਆ, ਪਰ ਉਹ ਸ਼ਗਨ ਦਾ ਲਿਫਾਫਾ ਮੱਲੋ ਮੱਲੀ ਉਹਨਾਂ ਨੂੰ ਦੇ ਦਿੰਦੀ ਆ ਤੇ ਉਸ ਤੋਂ ਬਾਅਦ ਚਲੋ ਉਹ ਖਾ ਪੀ ਕੇ ਉੱਥੋਂ ਵਾਪਸ ਆ ਜਾਂਦੀ ਆ। ਜਦੋਂ ਘਰੇ ਆ ਕੇ ਰਾਜੂ ਦੀ ਮਾਂ ਉਹ ਲਿਫਾਫਾ ਖੋਲ੍ਹਦੀ ਆ ਤਾਂ ਉਸ ਲਿਫਾਫੇ ਦੇ ਵਿੱਚ 11,000 ਰੁਪਏ ਹੁੰਦੇ ਆ। ਉਹ ਬੜੀ ਖੁਸ਼ ਹੁੰਦੇ ਆ ਤੇ ਰਾਜੂ ਕਹਿੰਦਾ, ਮਾਂ, ਜਿਵੇਂ ਆਪਾਂ ਸੁਣਿਆ ਸੀ ਕਿ ਅਮੀਰ ਲੋਕ ਆ ਜਿਹੜੇ ਉਹ ਗਰੀਬਾਂ 'ਤੇ ਵਿਸ਼ਵਾਸ ਨਹੀਂ ਕਰਦੇ ਤੇ ਅਮੀਰ ਲੋਕ ਪੈਸੇ ਦੇ ਹੰਕਾਰੀ ਹੁੰਦੇ ਆ, ਘਮੰਡੀ ਹੁੰਦੇ ਆ, ਵੀ ਨਹੀਂ, ਆਹ ਦੇਖੋ ਵੀ ਅਮੀਰ ਘਰ ਦੀ ਕੁੜੀ ਹੋਈ ਆ ਵੀ ਕਿੰਨੀ ਵੱਡੀ ਮਦਦ ਕਰਕੇ ਗਈ ਆ ਬਹਾਨੇ ਨਾਲ। ਤੇ ਚਲੋ ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਆ ਉਹ ਉਸੇ ਤਰ੍ਹਾਂ ਚੱਲਦੀ ਰਹਿੰਦੀ ਆ। ਰਾਧਾ ਦਾ ਵਿਆਹ ਹੋ ਜਾਂਦਾ ਤੇ ਜਿਹੜੀ ਨਿਸ਼ਾ ਗੀ ਉਹ ਆ ਕੇ ਆਪਣੇ ਪਾਪਾ ਨਾਲ ਗੱਲ ਕਰਦੀ ਆ ਤੇ ਉਹਨੂੰ ਦੱਸਦੀ ਆ ਕਿ ਪਾਪਾ, ਜਿਹੜਾ ਆਟੋ ਡਰਾਈਵਰ ਰਾਜੂ ਮੇਰੀ ਮਦਦ ਕੀਤੀ ਸੀ ਜਿਹਨੇ, ਵੀ ਉਹ ਬਹੁਤ ਗਰੀਬ ਹੈਗਾ, ਵੀ ਮੈਂ ਚਾਹੁੰਦੀ ਆ ਕਿ ਆਪਾਂ ਆਪਣੀ ਕੰਪਨੀ ਦੇ ਵਿੱਚ ਉਹਨੂੰ ਕੋਈ ਨੌਕਰੀ ਦੇ ਦਈਏ, ਵੀ ਆਪਾਂ ਉਹਨੂੰ ਪੁੱਛੀਏ।
ਤਾਂ ਉਹਦਾ ਪਿਓ ਆ ਜਿਹੜਾ ਉਹ ਰਾਜੂ ਨੂੰ ਆਪਦੀ ਕੰਪਨੀ ਦੇ ਵਿੱਚ ਬੁਲਾਉਂਦਾ। ਜਿਹੜੀ ਨਿਸ਼ਾ ਹੁੰਦੀ ਆ, ਉਹ ਆਪਣੇ ਮੈਨੇਜਰ ਨੂੰ ਰਾਜੂ ਦੇ ਘਰ ਭੇਜਦੀ ਆ। ਉਹਦਾ ਮੈਨੇਜਰ ਰਾਜੂ ਦੇ ਘਰ ਆਉਂਦਾ ਤੇ ਰਾਜੂ ਨੂੰ ਆ ਕੇ ਕਹਿੰਦਾ ਕਿ ਤੁਹਾਨੂੰ ਮੇਰੀ ਮੈਡਮ ਨੇ ਤੇ ਉਹਦੇ ਪਾਪਾ ਨੇ ਬੁਲਾਇਆ ਗਾ, ਤੁਹਾਡੇ ਤੱਕ ਕੰਮ ਆ। ਚਲੋ ਰਾਜੂ ਸੋਚਦਾ ਵੀ ਇਹਨਾਂ ਨੂੰ ਮੇਰੇ ਤੱਕ ਕੀ ਕੰਮ ਆ, ਤੇ ਉਹਦੀ ਮਾਂ ਕਹਿੰਦੀ, ਪੁੱਤ ਜ਼ਰੂਰ ਜਾਣਾ ਚਾਹੀਦਾ। ਤਾਂ ਚਲੋ ਰਾਜੂ ਆ ਜਿਹੜਾ ਆਪਣਾ ਆਟੋ ਲੈ ਕੇ ਉਸ ਕੰਪਨੀ ਦੇ ਵਿੱਚ ਜਾਂਦਾ ਤੇ ਉੱਥੇ ਨਿਸ਼ਾ ਤੇ ਉਹਦੇ ਪਾਪਾ ਨੂੰ ਮਿਲਦਾ। ਉਹ ਦੋਨੋਂ ਜਣੇ ਇੱਕ ਕੈਬਨ ਦੇ ਵਿੱਚ ਬੈਠੇ ਹੁੰਦੇ ਆ ਤੇ ਫਿਰ ਜਿਹੜੇ ਨਿਸ਼ਾ ਦੇ ਪਾਪਾ ਨੇ ਉਹ ਰਾਜੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਕਹਿੰਦੇ ਆ ਕਿ ਮੈਂ ਹੁਣ ਤੱਕ ਆਪਣੀ ਹੁਣ ਤੱਕ ਦੀ ਉਮਰ ਦੇ ਵਿੱਚ ਕਦੇ ਕਿਸੇ ਗਰੀਬ ਨੂੰ ਨਹੀਂ ਬੁਲਾਇਆ, ਕਿਉਂਕਿ ਸ਼ੁਰੂ ਤੋਂ ਮੈਂ ਇਹੀ ਸੁਣਦਾ ਆਇਆ ਕਿ ਗਰੀਬ ਆ ਜਿਹੜੇ ਭਰੋਸੇ ਦੇ ਲਾਇਕ ਨਹੀਂ ਹੁੰਦੇ, ਉਹਨਾਂ ਨੂੰ ਬੁਲਾਉਣਾ ਨਹੀਂ ਚਾਹੀਦਾ। ਪਰ ਮੇਰੀ ਧੀ ਦੀ ਮਦਦ ਕਰਕੇ ਤੂੰ ਸਾਡੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਲਈ ਆ। ਸਾਡਾ ਇਹਦੇ 'ਚ ਕੋਈ ਰੋਲ ਨਹੀਂ, ਤੇਰਾ ਹੀ ਰੋਲ ਆ ਤੇ ਤੂੰ ਦੇਖ ਸਾਨੂੰ ਜਿੱਤ ਲਿਆ। ਅਸੀਂ ਨਹੀਂ ਚਾਹੁੰਦੇ ਕਿ ਤੂੰ ਸਾਰੀ ਉਮਰ ਆਟੋ ਚਲਾਵੇਂ, ਕਿਉਂਕਿ ਆਟੋ ਚਲਾ ਕੇ ਤੂੰ ਕਿੰਨੇ ਕੁ ਕਮਾ ਲੇਗਾ। ਮੇਰੀ ਕੰਪਨੀ ਦੇ ਵਿੱਚ ਮੈਂ ਤੈਨੂੰ ਨੌਕਰੀ ਦੇ ਰਿਹਾ ਤੇ ਉਹ ਨੌਕਰੀ ਮੈਂ ਤਰਸ ਦੇ ਆਧਾਰ 'ਤੇ ਨਹੀਂ ਦੇ ਰਿਹਾ, ਤੇਰੀ ਕਾਬਲੀਅਤ ਆ। ਤਾਂ ਰਾਜੂ ਆ ਜਿਹੜਾ ਉਹ ਕਹਿੰਦਾ ਵੀ ਮੇਰੇ ਲਈ ਇਸ ਤੋਂ ਚੰਗੀ ਗੱਲ ਹੋਰ ਕੀ ਹੋ ਸਕਦੀ ਆ, ਵੀ ਮੈਂ ਪੂਰੀ ਇਮਾਨਦਾਰੀ ਨਾਲ ਨੌਕਰੀ ਕਰੂੰਗਾ। ਫਿਰ ਰਾਜੂ ਆ ਜਿਹੜਾ ਉਸ ਕੰਪਨੀ ਦੇ ਵਿੱਚ ਐਜ਼ ਆ ਕਲਰਕ ਨੌਕਰੀ ਕਰਦਾ, ਕਿਉਂਕਿ ਉਹਦੀ ਗ੍ਰੈਜੂਏਸ਼ਨ ਕੀਤੀ ਹੁੰਦੀ ਆ ਤੇ ਹੌਲੀ ਹੌਲੀ ਅੱਗੇ ਅੱਗੇ ਜਾ ਕੇ ਉਹਨੂੰ ਕੰਮ ਦੀ ਹੋਰ ਜਾਂਚ ਆਉਂਦੀ ਆ ਤੇ ਨਿਸ਼ਾ ਦੇ ਪਾਪਾ ਜਿਹੜੇ ਉਹਨੂੰ ਵਧੀਆ ਤਨਖਾਹ, ਰਹਿਣ ਸਹਿਣ ਦੀਆਂ ਸਹੂਲਤਾਂ ਤੇ ਹੋਰ ਜਿੰਨਾ ਵੀ ਬਣਦਾ ਸਰਦਾ ਉਹਨੂੰ ਤਨਖਾਹ ਦੇ ਰੂਪ ਦੇ ਵਿੱਚ ਦਿੰਦੇ ਆ। ਰਾਜੂ ਉਸ ਕੰਪਨੀ ਦੇ ਵਿੱਚ ਰਹਿ ਕੇ ਆਪਣੀ ਕਾਬਲੀਅਤ ਦਿਖਾਉਂਦਾ, ਬਹੁਤ ਮਿਹਨਤ ਕਰਦਾ ਤੇ ਇਹ ਗੱਲ ਨਿਸ਼ਾ ਤੇ ਉਹਦੇ ਪਾਪਾ ਨੂੰ ਬੜੀ ਚੰਗੀ ਲੱਗਦੀ ਆ। ਹੁਣ ਉਹੀ ਆਟੋ ਚਲਾਉਣ ਵਾਲਾ ਰਾਜੂ, ਉਹਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ ਸੀ। ਉਹ ਇੱਕ ਪੂਰਾ ਜੈਂਟਲਮੈਨ ਦੀ ਤਰ੍ਹਾਂ ਲੱਗਦਾ ਸੀ ਤੇ ਉਹ ਕੰਪਨੀ ਦਾ ਸਭ ਤੋਂ ਇਮਾਨਦਾਰ ਇੰਪਲੋਏ ਬਣ ਗਿਆ ਸੀ। ਤੇ ਫਿਰ ਵਾਰ-ਵਾਰ ਨਿਸ਼ਾ ਤੇ ਉਹਦੇ ਪਾਪਾ ਨੂੰ ਮਿਲਦੇ ਆ ਤੇ ਨਿਸ਼ਾ ਦੇ ਪਾਪਾ ਰਾਜੂ ਨੂੰ ਕਹਿੰਦੇ ਆ ਕਿ ਰਾਜੂ, ਤੂੰ ਪਹਿਲਾ ਇਨਸਾਨ ਆ ਜਿਹਨੇ ਗਰੀਬਾਂ ਦੇ ਪ੍ਰਤੀ ਮੇਰੀ ਸੋਚ ਬਦਲੀ ਆ ਤੇ ਮੈਂ ਤੇਰੀ ਇਸ ਇਮਾਨਦਾਰੀ ਨੂੰ ਸਲੂਟ ਕਰਦਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਹਾਂ, ਇਹ ਗੱਲ ਮੈਨੂੰ ਸਮਝ ਆ ਗਈ ਆ, ਸ਼ੁਕਰ ਹੈ ਮੈਨੂੰ ਮੌਤ ਤੋਂ ਪਹਿਲਾਂ ਸਮਝ ਆ ਗਈ ਵੀ ਸਾਰੇ ਗਰੀਬ ਲੋਕ ਮਾੜੇ ਨਹੀਂ ਹੁੰਦੇ ਤੇ ਸਾਰੇ ਅਮੀਰ ਲੋਕ ਚੰਗੇ ਵੀ ਨਹੀਂ ਹੁੰਦੇ। ਕਿਸੇ ਵੀ ਇਨਸਾਨ ਨੂੰ ਅਸੀਂ ਜੇ ਪਰਖਣਾ ਹੋਵੇ ਤਾਂ ਉਹਨੂੰ ਇਨਸਾਨੀਅਤ ਦੀ ਕਸੌਟੀ 'ਤੇ ਪਰਖੋ, ਜਾਂ ਕਦੇ ਸਾਨੂੰ ਮੌਕਾ ਮਿਲੇ ਕੋਈ ਇਨਸਾਨ ਸਾਡੇ ਨਾਲ ਇਨਸਾਨੀਅਤ ਦਿਖਾਵੇ ਤਾਂ ਉਹਦੀ ਇਨਸਾਨੀਅਤ ਨੂੰ ਪਛਾਣ ਕੇ ਉਹਦੇ ਨਾਲ ਖੜ੍ਹੋ, ਜਿੱਥੇ ਉਹਨੂੰ ਸਾਡੀ ਲੋੜ ਆ ਉਹਦੀ ਮਦਦ ਕਰੋ। ਇਨਸਾਨੀਅਤ ਕਿਸੇ ਕਿਸੇ 'ਚ ਹੁੰਦੀ ਆ, ਇਨਸਾਨ ਤਾਂ ਇਸ ਦੁਨੀਆ 'ਤੇ ਬਥੇਰੇ ਤੁਰੇ ਫਿਰਦੇ ਆ। ਹਾਂਜੀ, ਆਪਣਾ ਪਿਛਲੇ ਦਿਨੀ ਹੈ ਨਾ ਤੁਹਾਨੂੰ ਸਾਰਿਆਂ ਨੂੰ ਪੁੱਛਿਆ ਸੀ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਸਾਡੀ ਕਹਾਣੀ ਨੂੰ ਸੁਣ ਰਹੇ ਹੋ।
ਗੁਰਮੀਤ ਕੌਰ ਮੱਖੂ ਤੋਂ, ਇਹ ਤਾਂ ਆਪਣੇ ਬਹੁਤ ਹੀ ਪਿਆਰੇ ਤੇ ਬਹੁਤ ਇਮਾਨਦਾਰ ਸਬਸਕ੍ਰਾਈਬਰ ਨੇ। ਇਹਨਾਂ ਦਾ ਮੈਂ ਜਿੰਨਾ ਵੀ ਧੰਨਵਾਦ ਕਰਾਂ ਥੋੜਾ, ਕਿਉਂਕਿ ਇਹ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ। ਈਵਨ ਕਿ ਇਹ ਆਪਣੇ ਸਾਰੇ ਪਰਿਵਾਰ ਦੇ ਜਿਹੜੇ ਜਿੰਨੇ ਵੀ ਜੀ ਹੈਗੇ ਆ, ਸਾਰਿਆਂ ਦੇ ਫੋਨ ਤੋਂ ਆਪਣੀ ਕਹਾਣੀ ਸੁਣਦੇ ਆ, ਲਾਈਕ ਕਮੈਂਟ ਕਰਦੇ ਆ। ਜਿਹੜਾ ਵੀ ਕੋਈ ਇਨਸਾਨ ਹੈ ਨਾ ਆਪਾਂ ਨੂੰ ਅੱਗੇ ਵਧਣ ਦੇ ਵਿੱਚ ਮਦਦ ਕਰ ਰਿਹਾ, ਆਪਾਂ ਨੂੰ ਸਪੋਰਟ ਕਰ ਰਿਹਾ, ਉਹਦਾ ਧੰਨਵਾਦ ਕਰਦੇ ਕਦੇ ਵੀ ਥੱਕਣਾ ਨਹੀਂ ਚਾਹੀਦਾ। ਇਹਨਾਂ ਨਾਲ ਮੇਰਾ ਬਹੁਤ ਡੂੰਘਾ ਪਿਆਰ ਆ। ਅਸੀਂ WhatsApp 'ਤੇ ਅਕਸਰ ਇੱਕ ਦੂਜੇ ਨਾਲ ਗੱਲ ਕਰਦੇ ਰਹਿੰਦੇ ਹਾਂ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਸ਼ਾਇਦ ਇੰਨੇ ਦੇ ਮੈਂ ਲਾਇਕ ਵੀ ਹੈ ਨਹੀਂ ਗੀ। ਅੱਗੇ ਗੁਰਸੇਵਕ ਸਿੰਘ, ਇਹਨਾਂ ਨੇ ਲਿਖਿਆ, ਬਹੁਤ ਵਧੀਆ ਕਹਾਣੀ ਭੈਣ ਜੀ, ਕੱਟੂ ਬਰਨਾਲਾ ਤੋਂ ਨੇ ਇਹ। ਅੱਗੇ ਜਸਪਾਲ ਸਿੰਘ, ਇਹ ਹੈਗੇ ਨੇ ਰਾਜਗੜ੍ਹ ਪਟਿਆਲਾ ਤੋਂ। ਸੁਖਦੇਵ ਗਿੱਲ, ਇਹਨਾਂ ਨੇ ਦੱਸਿਆ ਨਹੀਂ ਕਿ ਕਿੱਥੋਂ ਆ, ਪਰ ਇਹਨਾਂ ਨੇ ਕਮੈਂਟ ਜ਼ਰੂਰ ਕੀਤਾ, ਨਾਈਸ ਵੀਡੀਓ। ਹਰਮੀਤ ਕੌਰ ਜੀ, ਇਹ ਮੇਰੇ ਮਾਮੀ ਜੀ ਨੇ। ਅੱਗੇ ਜਗਦੀਸ਼ ਕੁਮਾਰ, ਇਹ ਵੀ ਆਪਣੇ ਪੁਰਾਣੇ ਸਬਸਕ੍ਰਾਈਬਰ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਕਮੈਂਟ ਨਹੀਂ ਆਏ ਸੀ। ਇਹ ਹੈਗੇ ਨੇ Jagdish Kumar Sardool, retired centre head teacher Bathinda ਤੋਂ। ਇਹ ਮੇਰੇ ਹੀ ਜ਼ਿਲ੍ਹੇ ਦੇ ਨੇ ਤੇ ਮੇਰੇ ਹੀ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਹੋਏ ਨੇ। ਅੱਗੇ ਹੈ ਪ੍ਰਗਟ ਸਿੰਘ, ਇਹ ਹੈਗੇ ਨੇਗੇ ਉਹ ਗੁਰਮੀਤ ਦੀਦੀ ਦੇ ਬੇਟੇ ਆ, ਮੱਖੂ ਤੋਂ ਹੀ ਨੇ ਇਹ। ਪ੍ਰੀਤਮ ਸਿੰਘ ਨੈਨੀਤਾਲ ਤੋਂ ਨੇ ਇਹ ਆਪਣੇ ਨਾਲ ਜੁੜੇ ਹੋਏ। Doctor Ajaib Singh Gharat, very nice story sister ਜੀ। ਇਹ ਵੀਰੇ ਵੀ ਮੇਰੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ, ਮੇਰੇ ਨਾਲ WhatsApp 'ਤੇ ਵੀ ਜੁੜੇ ਆ, ਪਰ ਇਹਨਾਂ ਦਾ ਪਿੰਡ ਨਹੀਂ ਮੈਨੂੰ ਪਤਾ। ਅੱਗੇ ਬਿੱਕਰ ਸਿੰਘ, ਮੈਡਮ ਜੀ ਬਹੁਤ ਵਧੀਆ, ਲੋਕਾਂ ਨੂੰ ਵਧੀਆ ਸੇਧ ਮਿਲਦੀ ਆ। ਬਿੱਕਰ ਸਿੰਘ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ। ਕਹਿੰਦੇ ਆ ਕਿ ਹੈ ਨਾ ਵੀ ਜਦੋਂ ਇੱਕ ਕੁੜੀ ਵਿਆਹੀ ਜਾਂਦੀ ਆ ਤੇ ਉਹਦੇ ਪੇਕਿਆਂ ਦਾ ਜਿਹੜਾ ਏਰੀਆ ਹੁੰਦਾ, ਪਿੰਡ ਹੋਵੇ ਜਾਂ ਆਸੇ-ਪਾਸੇ ਦੇ ਪਿੰਡ ਹੋਣ, ਉਹਦਾ ਮਤਲਬ ਜ਼ਿਆਦਾ ਉਹਨੂੰ ਮੋਹ ਆਉਂਦਾ। ਮੇਰਾ ਪਿੰਡ ਜੋਗਾ ਰੱਲਾ ਹੈ ਨਾ, ਮਾਨਸਾ ਦੇ ਨੇੜੇ ਹੀ ਹੈਗਾ, ਘੁੰਮਣ ਕਲਾਂ ਮੌੜ ਮਾਨਸਾ ਜਿਹੜੀ ਰੋਡ ਆ ਉਹ 'ਤੇ ਹੈਗਾ। ਤੇ ਜਦੋਂ ਮੈਂ ਇਹਨਾਂ ਦਾ ਪੜ੍ਹਿਆ ਕਮੈਂਟ ਪਿੰਡ ਜੋਗਾ, ਮੈਨੂੰ ਬੜੀ ਖੁਸ਼ੀ ਹੋਈ। ਵੈਸੇ ਤਾਂ ਮੈਂ ਜਦੋਂ ਵੀ ਕਿਸੇ ਦਾ ਕਮੈਂਟ ਪੜ੍ਹਦੀ ਹਾਂ ਹੈ ਨਾ, ਤੁਸੀਂ ਮੇਰੀ ਕਹਾਣੀ ਨੂੰ ਸੁਣ ਕੇ ਦੱਸਿਆ ਮੈਨੂੰ ਵੀ ਅਸੀਂ ਇਸ ਜਗ੍ਹਾ ਤੋਂ ਤੁਹਾਡੀ ਕਹਾਣੀ ਸੁਣ ਰਹੇ ਹਾਂ, ਹਰੇਕ ਦਾ ਆਪਾਂ ਨੂੰ ਪ੍ਰਾਊਡ ਫੀਲ ਹੁੰਦਾ। ਤੇ ਇਹਨਾਂ ਦਾ ਵੀ ਮੈਂ ਮਤਲਬ ਜਦੋਂ ਪੜ੍ਹਿਆ ਕਮੈਂਟ, ਮੈਨੂੰ ਬੜੀ ਖੁਸ਼ੀ ਹੋਈ ਵੀ ਇਹ ਵੀ ਮੇਰੇ ਏਰੀਏ ਦੇ ਆ। ਅੱਗੇ Paramjit Kaur, very nice story. Jai Singh, listening from New York City, ਇਹ ਨਿਊਯਾਰਕ ਤੋਂ ਸੁਣ ਰਹੇ ਨੇ। ਕ੍ਰਿਸ਼ਨ ਕੁਮਾਰ, ਇਹ ਧੂਰੀ ਸੰਗਰੂਰ ਤੋਂ ਨੇ ਆਪਣੇ ਨਾਲ। ਇਹਨਾਂ ਨੇ ਕਹਾਣੀ ਸੁਣੀ, ਕਮੈਂਟ ਇਹਨਾਂ ਨੇ ਪਹਿਲੀ ਵਾਰੀ ਕੀਤਾ। ਇਸੇ ਕਰਕੇ ਮੈਂ ਤੁਹਾਨੂੰ ਕਮੈਂਟ ਕਰਨ ਨੂੰ ਕਿਹਾ ਕਿ ਜਿਹੜੇ ਨਵੇਂ ਸਬਸਕ੍ਰਾਈਬਰ ਆ ਉਹਨਾਂ ਦਾ ਪਤਾ ਨਹੀਂ ਲੱਗਦਾ ਕਿ ਕਿੱਥੋਂ ਕਿੱਥੋਂ ਜੁੜੇ ਹੋਏ ਆ। ਅੱਗੇ ਰਣਜੀਤ ਕੌਰ, ਸਤਿ ਸ੍ਰੀ ਅਕਾਲ ਭੈਣ ਜੀ, ਮੈਂ ਰਣਜੀਤ ਕੌਰ ਕਾਲੇ ਕੇ, ਜ਼ਿਲ੍ਹਾ ਮੋਗਾ ਤੋਂ।
ਹਾਂਜੀ, ਧੰਨਵਾਦ ਜੀ। ਤੁਸੀਂ ਵੀ ਸਾਡੇ ਚੈਨਲ ਤੇ ਕਾਫੀ ਦਿਨਾਂ ਤੋਂ ਜੁੜੇ ਹੋਏ ਹੋ। ਕਮੈਂਟ ਤੁਸੀਂ ਕਰਦੇ ਸੀ ਪਰ ਮੈਨੂੰ ਪਤਾ ਨਹੀਂ ਸੀ, ਹੁਣ ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਕਾਲੇਕੇ ਤੋਂ ਹੋ। ਅੱਗੇ ਮਨਜੀਤ ਕੁਮਾਰ ਮੁਲਤਾਨੀ, ਮਨਜੀਤ ਕੌਰ ਫਰੋਮ ਪਟਿਆਲਾ ਤੋਂ। ਅੱਗੇ ਇੰਦਰਜੀਤ ਕੌਰ ਕਾਨਪੁਰ ਤੋਂ ਨੇਗੇ। ਜਸਵੀਰ ਗਿੱਲ ਸੰਗਰੂਰ ਤੋਂ, ਭਾਬੀ ਜੀ। ਤੁਸੀਂ ਮੈਨੂੰ ਭਾਬੀ ਜੀ ਕਿਹਾ ਪਰ ਮੈਂ ਤੁਹਾਨੂੰ ਨਹੀਂ ਪਛਾਣਿਆ, ਪਲੀਜ਼ ਤੁਸੀਂ ਜ਼ਰੂਰ ਦੱਸਿਓ। ਤੇ ਅੱਗੇ ਪਰਮਜੀਤ ਕੌਰ, ਇਹਨਾਂ ਨੇ ਲਿਖਿਆ ਕਿ ਅੰਬਾਲਾ ਤੋਂ, ਇਹ ਅੰਬਾਲਾ ਹਰਿਆਣਾ ਤੋਂ ਆਪਣੇ ਨਾਲ ਜੁੜੇ ਹੋਏ ਆ। ਕਿੰਨੀ ਖੁਸ਼ੀ ਹੁੰਦੀ ਆ ਨਾ ਜਦੋਂ ਆਪਾਂ ਨੂੰ ਪਤਾ ਲੱਗਦਾ ਹੈ ਨਾ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਮੈਨੂੰ ਬਹੁਤ ਖੁਸ਼ੀ ਹੋਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨਾ ਮਤਲਬ ਮੈਂ ਤੁਹਾਡਾ ਧੰਨਵਾਦ ਕਰਾਂ ਉਨਾ ਹੀ ਥੋੜ੍ਹਾ। ਮੈਨੂੰ ਬੜਾ ਆਪਣਾਪਣ ਫੀਲ ਹੁੰਦਾ। ਮੈਂ ਚੈਨਲ 'ਤੇ ਵੀ ਇੱਦਾਂ ਇਕੱਲਾ ਪ੍ਰੋਫੈਸ਼ਨਲ ਜਿਹਾ ਨਹੀਂ ਰਹਿੰਦੀ। ਪਹਿਲਾਂ ਵੀ ਆਪਾਂ ਕਮੈਂਟ ਸਾਂਝੇ ਕਰਦੇ ਸੀ, ਪਰ ਹੁਣ ਮੈਨੂੰ ਦਿੱਕਤ ਆ ਜਾਂਦੀ ਹੈ ਉੱਥੇ ਨੈਟਵਰਕ ਦੀ ਕਮੀ ਕਰਕੇ ਮੈਂ ਕਮੈਂਟ ਨਹੀਂ ਪੜ੍ਹ ਸਕਦੀ ਤੁਹਾਡੇ ਸਾਰਿਆਂ ਦੇ। ਪਰ ਕਮੈਂਟ ਪੜ੍ਹਨ ਨਾਲ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਅਤੇ ਮੈਨੂੰ ਇਹ ਹੁੰਦਾ ਕਿ ਜਿਹੜਾ ਵੀ ਇਨਸਾਨ ਮੈਨੂੰ ਹੈ ਨਾ ਮੇਰੇ ਕੰਮ ਨੂੰ ਅੱਗੇ ਵਧਣ ਦੇ ਵਿੱਚ ਯੋਗਦਾਨ ਦੇ ਰਿਹਾ, ਕਿਉਂਕਿ ਤੁਹਾਡੇ ਸਦਕਾ ਹੀ ਮੈਂ ਇੱਥੇ ਕਹਾਣੀ ਸੁਣਾਉਣ ਆਉਣੀ ਆ। ਤੁਹਾਡੀ ਜਦੋਂ ਤੁਸੀਂ ਸੁਣਦੇ ਹੋ ਤਾਂ ਮੈਂ ਸੁਣਾਉਣੀ ਆ ਨਾ, ਅਤੇ ਫਿਰ ਮੈਨੂੰ ਖੁਸ਼ੀ ਹੁੰਦੀ ਆ ਵੀ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂ, ਅਤੇ ਤੁਹਾਡੇ ਨਾਲ ਗੱਲਬਾਤ ਦਾ ਇਹੀ ਜ਼ਰੀਆ ਕਿ ਮੈਂ ਆਪਣੇ ਦਿਲ ਦੀਆਂ ਗੱਲਾਂ ਤੁਹਾਨੂੰ ਇੱਥੇ ਦੱਸ ਦਿਆਂ। ਇਕੱਲਾ ਸਟੋਰੀ ਸੁਣਾਉਣਾ ਹੀ ਮੇਰਾ ਮੋਟਿਵ ਨਹੀਂ ਹੁੰਦਾ, ਮੈਨੂੰ ਇਹ ਹੁੰਦਾ ਮੈਂ ਤੁਹਾਡੇ ਨਾਲ ਇਮੋਸ਼ਨਲੀ ਜੁੜਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ, ਸਾਨੂੰ ਪਿਆਰ ਦਿੰਦੇ ਰਹਿਣਾ। ਤੁਹਾਡੇ ਪਿਆਰ ਸਤਿਕਾਰ ਦਾ ਮੈਂ ਮੁੱਲ ਨਹੀਂ ਮੋੜ ਸਕਦੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।